ਇਮਾਨਦਾਰੀ ਦੀ ਕਮਾਈ ਨਾਲ ਜਾਇਦਾਦ ਬਣਾਈ ਹੈ ਤੇ ਇਹਨਾਂ ਦੇ ਸਦਕੇ ਜੇ ਵੀ ਇਹਨਾਂ ਨੇ ਜਾਇਦਾਦ ਬਣਾਈ ਹੈ ਭ੍ਰਸ਼ਟਾਚਾਰ ਕਰਕੇ, ਤੇ ਫਿਰ ਤੇ ਜ਼ਬਤ ਹੋਣੀਆਂ ਚਾਹੀਦੀਆਂ। ਸਜ਼ਾ ਕੀ ਹੋਈ ਇਹਨਾਂ ਨੂੰ? ਸਸਪੈਂਸ਼ਨ ਕੋਈ ਸਜ਼ਾ ਨਹੀਂ। ਹਾਈ ਕੋਰਟ ਨੇ ਕਹਿਤਾ, ਕਹਿੰਦੇ ਵੀ ਇਹਨਾਂ ਦੀ ਤਨਖਾਹ ਬੰਦ ਕਰ ਦਿਓ ਤੇ ਬਿਨਾਂ ਤਨਖਾਹ ਤੋਂ ਵੀ ਕੰਮ ਕਰਨ ਨੂੰ ਤਿਆਰ ਹੈ। ਇਹਨਾਂ ਨੂੰ ਕੋਈ ਫਰਕ ਪੈਂਦਾ? 20-20 ਕਰੋੜ ਰੁਪਏ ਦੀ ਰਿਸ਼ਵਤ ਹਰ ਮਹੀਨੇ ਲੈਣ ਡਏ। ਵਿਧਾਨ ਸਭਾ ਦੇ ਵਿੱਚ ਕੈਬਨਿਟ ਮਿਨਿਸਟਰ ਸਾਹਿਬ ਨੇ ਔਨ ਰਿਕਾਰਡ ਇਹ ਗੱਲ ਕਹੀ ਕਿ ਜੇਲ੍ਹਾਂ ਦੇ ਵਿੱਚ ਸਾਰੀਆਂ ਸੁੱਖ ਸੁਵਿਧਾਵਾਂ ਬਾਹੂਬਲੀ ਨੂੰ ਦਿੱਤੀਆਂ ਗਈਆਂ। ਵੀ ਜਿਹਨੇ ਦਿੱਤੀਆਂ ਨਾ ਉਹ ਕਿਸੇ ਅਫਸਰ ਤੇ ਕਾਰਵਾਈ। ਰੌਲਾ ਬੜਾ ਪਿਆ ਉਦੋਂ ਵੀ ਸਾਡੇ ਸਾਬਕਾ ਜਿਹੜੇ CM ਸਾਹਿਬ ਹੈ ਉਹਨਾਂ ਦਾ ਵੀ ਨਾਂ ਆਇਆ, ਜਿਹੜੇ ਜੇਲ੍ਹ ਮੰਤਰੀ ਸਾਬਕਾ ਰਹਿ ਚੁੱਕੇ ਉਹਨਾਂ ਦਾ ਵੀ ਨਾਂ ਸਾਹਮਣੇ ਆਇਆ। ਹੋਇਆ ਕੀ? ਆਪਣੇ ਨਿਆਣੇ ਤੇ ਇਹਨਾਂ ਨੇ ਬਾਹਰੋਂ ਪੜ੍ਹਾ ਲਏ ਸਾਰੇ। ਦੇਖੋ, ਮੈਂ ਨਾਂ ਨਹੀਂ ਲੈਣਾ ਕਿਸੇ ਦਾ, ਤੇ ਪ੍ਰਾਈਵੇਟ ਸਕੂਲਾਂ 'ਚੋਂ ਪੜ੍ਹਾ ਲਏ, ਵੱਡੀਆਂ ਵੱਡੀਆਂ ਯੂਨੀਵਰਸਿਟੀਆਂ 'ਚੋਂ, ਬਾਹਰੋਂ ਫੋਰਨ 'ਚੋਂ ਸਿੱਖਿਆ ਦਵਾਈ। ਇੱਥੇ ਦੇ ਨਿਆਣਿਆਂ ਨੂੰ ABC ਨਹੀਂ ਆਉਂਦੀ, ਕੋਈ ਟੀਚਰ ਹੈ ਨਹੀਂਗਾ।
ਉਹੀ ਨਾ, ਕਿਉਂਕਿ ਐਜੂਕੇਸ਼ਨ ਹੀ ਇੱਕ ਇਹੋ ਜਿਹੀ ਚੀਜ਼ ਹੈ, ਕਿਉਂਕਿ ਜੇ ਤਾਂ ਐਜੂਕੇਟ ਨਹੀਂ ਹੋਵਾਂਗੇ ਤਾਂ ਕੋਈ ਸਵਾਲ ਨਹੀਂ ਪੁੱਛਾਂਗੇ, ਕਿਉਂਕਿ ਉੱਥੇ ਬੱਚੇ ਨੂੰ ਆਪ ਨੂੰ ਲੱਗੇਗਾ ਕਿ ਹਾਂ, ਮੈਂ ਨਹੀਂ ਪੜ੍ਹਿਆ ਹੋਇਆ ਤਾਂ ਕਰਕੇ ਮੈਨੂੰ ਜੌਬ ਨਹੀਂ ਮਿਲੀ।
ਨਹੀਂ, ਇਸ ਕਰਕੇ ਦੇਖੋ ਇਹਨਾਂ ਨੇ ਜਿਹੜੀ ਨਾ ਐਜੂਕੇਸ਼ਨ ਖਤਮ ਕਰਤੀ ਵੀ ਨਾ ਐਜੂਕੇਟ ਹੋਣਗੇ, ਨਾ ਆਪਣੇ ਅਧਿਕਾਰਾਂ ਦੇ ਪ੍ਰਤੀ ਜਾਗਰੂਕ ਹੋਣਗੇ, ਨਾ ਸਾਨੂੰ ਸਵਾਲ ਪੁੱਛਣਗੇ। ਇਸ ਕਰਕੇ ਇਹਨਾਂ ਨੂੰ ਮੁਫਤ ਦੀ ਤੇ ਚੱਕਰ 'ਚ ਪਾਈ ਰੱਖਾਂਗੇ ਵੀ ਲਓ ਮੁਫਤ ਬੱਤੀ ਲਓ, ਮੁਫਤ ਆਟਾ ਲਓ, ਦਾਲ ਲਓ, ਪਾਣੀ ਲੈ ਲਓ ਤੇ ਅਸੀਂ ਮਾਲ ਐਸ਼ ਕਰਾਂਗੇ। ਕਹਿੰਦੇ ਵੀ ਪੰਜਾਬ ਨੂੰ ਮੁੱਖ ਮੰਤਰੀ ਸਾਹਿਬ ਨੇ ਦਿੱਲੀ ਦੇ ਹਵਾਲੇ ਕਰਤਾ ਹੈ, ਪੰਜਾਬ ਵੇਂਦੇ ਦੇਸ਼ ਨੂੰ ਰਸਤਾ ਵਿਖਾਉਂਦਾ ਹੈ, ਤੇ ਭਗਵੰਤ ਮਾਨ ਨੇ ਪੰਜਾਬ ਨੂੰ ਦਿੱਲੀ ਅੱਗੇ ਸਰੈਂਡਰ ਕਰਤਾ। ਹੁਣ ਪੰਜਾਬ ਦਿੱਲੀਓਂ ਰਿਮੋਟ ਕੰਟਰੋਲ ਦੇ ਸਹਾਰੇ ਚੱਲ ਰਿਹਾ। ਕੌਣ ਕੀ ਕਰ ਰਿਹਾ ਹੈ, ਇਹਦੀ ਸਾਰੀ ਖਬਰ ਉੱਪਰ ਤੱਕ ਹੋ ਜਾਂਦੀ ਹੈ। ਤੇ ਕਹਿੰਦੇ ਮੈਂ ਕੋਈ ਪੱਖਪਾਤ ਨਹੀਂ ਕਰਨਾ ਕਿਸੇ ਦੇ ਨਾਲ, ਜੋ ਸੱਚ ਆ ਲੋਕਾਂ ਦੀ ਸੇਵਾ ਕਰਨੀ ਹੈ, ਜਿਹੜੀਆਂ ਚੀਜ਼ਾਂ ਨੂੰ ਲੈ ਕੇ ਜਿਹੜੀ ਗਲਤ ਕੰਮ ਹੈ ਉਹ ਬਰਦਾਸ਼ਤ ਨਹੀਂ ਕੀਤੇ ਜਾਣਗੇ।
ਸਤਿ ਸ਼੍ਰੀ ਅਕਾਲ, ਨਮਸਕਾਰ। ਸਾਡੇ ਸ਼ਾਮ ਦੇ ਸ਼ੋਅ ਵਿੱਚ ਤੁਹਾਡਾ ਸਵਾਗਤ ਹੈ ਤੇ ਸਾਡੇ ਨਾਲ ਮੌਜੂਦ ਹਨ dee4unews ਦੇ ਸੰਪਾਦਕ ਦੀਪਕ ਭੰਡਾਰੀ ਜੀ। ਭੰਡਾਰੀ ਜੀ, ਨਮਸਕਾਰ।
ਨਮਸਕਾਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਭੰਡਾਰੀ ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜੋ ਕਿ ਕਿਹਾ ਜਾ ਰਿਹਾ ਹੈ ਕਿ ਜੇਲ੍ਹ ਵਿੱਚੋਂ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਉੱਥੇ ਬਰਥਡੇ ਪਾਰਟੀ ਹੋ ਰਹੀ ਹੈ, ਨਾਲ ਚਾਹ ਤੇ ਨਾਲ ਪਕੌੜੇ ਵੀ ਨੇ। ਲੇਕਿਨ ਇਹਦੇ ਵਿੱਚ ਇੱਕ ਗੱਲ ਹੋਰ ਹੈ ਕਿ ਉਹ ਬਰਥਡੇ ਜਿਹਦਾ ਮਨਾਇਆ ਜਾ ਰਿਹਾ ਹੈ, ਉਹ ਇੱਕ ਕਤਲ ਦੇ ਇਲਜ਼ਾਮ ਦੇ ਵਿੱਚ ਉੱਥੇ ਕੈਦੀ ਹੈ।
ਦੇਖੋ ਕੋਲਿਨ, ਜੇਲ੍ਹਾਂ ਤੇ ਅਸੀਂ ਜਿਵੇਂ ਪਹਿਲੇ ਹੀ ਕਹਿ ਚੁੱਕੇ ਹਾਂ ਕਿ ਜੇਲ੍ਹਾਂ ਸੁਧਾਰ ਘਰ ਨਹੀਂ, ਵਿਗਾੜ ਘਰ ਬਣ ਗਈਆਂ। ਜੇਲ੍ਹਾਂ 'ਚ ਤੇ ਕਿਸੇ ਨੂੰ ਇਸ ਕਰਕੇ ਭੇਜਿਆ ਜਾਂਦਾ ਹੈ ਵੀ ਜਿਹੜਾ ਉਹਨੇ ਕ੍ਰਾਈਮ ਕੀਤਾ ਬਾਹਰ, ਜਿਹੜੀ ਉਹਨੇ ਮੰਨ ਲਓ ਕਿਸੇ ਦਾ ਕਤਲ ਕੀਤਾ ਹੈ ਜਾਂ ਕਿਸੇ ਕੋਲ ਸਨੈਚਿੰਗ ਕੀਤੀ ਹੈ ਜਾਂ ਕਿਸੇ ਨਾਲ ਡਾਕਾ ਮਾਰਿਆ ਜਾਂ ਹੋਰ ਕੋਈ ਗੱਲ ਕੀਤੀ ਹੈ, ਜਿਹਦੇ ਉਹਨੇ ਕ੍ਰਾਈਮ ਕੀਤਾ ਹੈ, ਅਪਰਾਧ ਕਰਨ ਦੀ ਸਜ਼ਾ ਉਹਨੂੰ ਮਿਲੇ ਜੇਲ੍ਹ ਦੇ ਵਿੱਚ। ਪਰ ਜੇਲ੍ਹਾਂ ਤੇ ਇਹਨਾਂ ਲਈ ਸਵਰਗ ਬਣੀ ਜਾਂਦੀਆਂ। ਤੁਸੀਂ ਦੇਖੋ ਨਾ, ਹਾਈ ਕੋਰਟ, ਮਾਨਯੋਗ ਹਾਈ ਕੋਰਟ ਨੂੰ ਕਹਿਣਾ ਪੈ ਗਿਆ ਵੀ ਜੇਲ੍ਹਾਂ ਦੇ ਵਿੱਚ ਆਖਰਕਾਰ ਕਿਸ ਤਰ੍ਹਾਂ ਆਉਂਦੇ ਨੇ ਮੋਬਾਈਲ, ਕਿਸ ਤਰ੍ਹਾਂ ਪਹੁੰਚਦੇ ਨੇ। ਅਸੀਂ ਕੱਲ੍ਹ ਵੀ ਪ੍ਰੋਗਰਾਮ ਕੀਤਾ ਸੀ ਫਿਰੋਜ਼ਪੁਰ ਦੇ ਸੱਤ ਅਫਸਰ, ਜਿਨ੍ਹਾਂ ਚੋਂ ਸਾਬਕਾ ਜੇਲ੍ਹ ਸੁਪਰਡੈਂਟ ਵੀ ਹੈ, ਡਿਪਟੀ ਜੇਲ੍ਹ ਸੁਪਰਡੈਂਟ ਵੀ ਹੈ ਤੇ ਮੌਜੂਦਾ ਅਧਿਕਾਰੀ ਵੀ ਹੈ, ਨਾਲ ਚਾਰ ਹੋਰ ਬੰਦੇ, ਇਹਨਾਂ ਤੇ ਮਾਮਲਾ ਦਰਜ ਹੋਇਆ 11 ਬੰਦਿਆਂ ਦੇ ਉੱਤੇ। ਹਾਈ ਕੋਰਟ ਵੱਲੋਂ ਟਿੱਪਣੀ ਕੀਤੀ ਗਈ ਸੀ ਕਿ 20 ਕਰੋੜ ਰੁਪਏ ਦਾ ਮਹੀਨੇ ਦਾ ਜਿਹੜਾ ਵਸੂਲੀ ਹੁੰਦੀ ਹੈ ਤੇ ਜਿੰਨੇ ਵੀ ਜੇਲ੍ਹ ਦੇ ਬੰਦੇ ਨੇ, ਉਹਨਾਂ ਦੀ ਮਿਲੀ ਭਗਤ ਦੇ ਨਾਲ ਇਹ ਸਾਰਾ ਕੰਮ ਚੱਲਦਾ ਹੈ। ਹੁਣ ਤੁਸੀਂ ਦੇਖੋ, ਬਿਲਕੁਲ ਸੱਚ ਹੈ, ਆਏ ਦਿਨ ਵੀਡੀਓ ਵਾਇਰਲ ਹੁੰਦੀਆਂ। ਹੁਣ ਇਹ ਮਾਮਲਾ ਹੈਗਾ ਜੇ ਲੁਧਿਆਣਾ ਦੀ ਸੈਂਟਰਲ ਜੇਲ੍ਹ ਦਾ, ਜਿੱਥੇ ਬੰਦਾ ਬੰਦ ਜੇ, ਜਿਹੜਾ ਅਪਰਾਧੀ ਮਰਡਰ ਦੇ ਕੇਸ 'ਚ ਬੰਦ ਆ ਤੇ ਆਪਣੇ ਸਾਥੀ ਜਿਹੜੇ ਉਹਦੇ ਨਾਲ ਉੱਥੇ ਬਣ ਜਾਂਦੇ ਅੰਦਰ, ਦੇਖੋ ਬਹੁਤ ਸਾਰੇ, ਉਹਨਾਂ ਦੇ ਨਾਲ ਆਪਣੇ ਬਰਥਡੇ ਦੀ ਪਾਰਟੀ ਕਰ ਰਿਹਾ ਤੇ 15-20 ਬੰਦੇ ਆ, ਤੁਸੀਂ ਦੇਖੋ ਚਾਹ ਪੀ ਰਹੇ ਹੈ, ਪਕੌੜੇ ਖਾ ਰਹੇ ਹੈ ਤੇ ਪੰਜਾਬੀ ਸਿੰਗਰ ਨੇ ਇੱਕ, ਨਾਂ ਕੀ ਲੈਣਾ ਉਹਨਾਂ ਦਾ, ਉਹਦੇ ਗਾਣੇ ਚੱਲਦੇ ਤੇ ਡਾਂਸ ਕਰ ਰਹੇ ਨੇ। ਤੇ ਫਿਰ ਇੱਕ ਕੈਦੀ ਇਹਨਾਂ ਚੋਂ ਵੀਡੀਓ ਬਣਾਉਂਦਾ ਤੇ ਸੋਸ਼ਲ ਮੀਡੀਆ ਤੇ ਕਰ ਦਿੰਦਾ ਵਾਇਰਲ। ਹੁਣ ਕਹਿੰਦੇ ਵੀ ਇਹ ਫੋਨ ਵੀ ਉਹਦਾ ਹੀ ਸੀ ਜਿੱਥੋਂ ਵਾਇਰਲ ਹੋਈ, ਜਿਹਦਾ ਕਿ ਬਰਥਡੇ ਸੀਗਾ। ਤੇ ਪ੍ਰਸ਼ਾਸਨ ਹਰਕਤ ਚ ਆਂਦਾ ਵੀ ਹੁਣ ਇਹ ਵੀਡੀਓ ਕਿੱਦਾਂ ਵਾਇਰਲ ਹੋ ਗਈ, ਹੁਣ ਝੂਠ ਕਿੱਦਾਂ ਬੋਲਣਾ, ਕੀ ਦੱਸਣਾ ਕਿਸੇ ਨੂੰ ਵੀ ਕੀ ਹੋਇਆ। ਚਲੋ, ਇਹ ਸਰਚ ਅਭਿਆਨ ਚਲਾਉਂਦੇ ਜੀ ਜੇਲ੍ਹ 'ਚ ਤੇ ਇੱਕ ਕੈਦੀ ਸਾਹਿਬ ਕੋਲ ਮੋਬਾਈਲ ਤੇ ਮਿਲਦਾ, ਪਰ ਇਹ ਪੁਲਿਸ ਨੂੰ ਨਹੀਂ ਹੱਥ ਦਿੰਦਾ ਵੀ ਇਹ ਫਰਸ਼ ਤੇ ਮਾਰ ਕੇ ਤੋੜ ਦਿੰਦਾ ਮੋਬਾਈਲ, ਐਸੀ ਖਬਰ ਸਾਹਮਣੇ ਆ ਰਹੀ ਹੈ। ਹੁਣ ਥਾਣਾ ਡਿਵੀਜ਼ਨ ਨੰਬਰ 7 ਦੀ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਦਰਜ ਕਰ ਲਓ, ਕੀ ਫਰਕ ਪੈਂਦਾ? ਬਹੁਤ ਸਾਰੀਆਂ ਜੇਲ੍ਹਾਂ 'ਚੋਂ ਬਹੁਤ ਸਾਰੇ ਮੋਬਾਈਲ ਮਿਲਦੇ ਨੇ। ਅੰਮ੍ਰਿਤਸਰ ਦੀ ਜੇਲ੍ਹ ਹੋ ਗਈ ਜਾਂ ਤਰਨਤਾਰਨ ਦੀ ਗੋਇੰਦਵਾਲ ਸਾਹਿਬ ਦੀ ਜੇਲ੍ਹ ਹੋ ਗਈ, ਕਿੰਨੇ ਮੋਬਾਈਲ ਮਿਲਦੇ ਨੇ, ਹੁੰਦਾ ਕੀ ਹੈ? ਨਾਲੇ ਜਿਹੜਾ ਪਹਿਲੇ ਕਤਲ ਦੇ ਮਾਮਲੇ 'ਚ ਦਰਜ ਹੈ, ਅਪਰਾਧ ਦੇ ਵਿੱਚ ਦਰਜ ਆ, ਅੰਦਰ ਆ, ਉਹ ਤੇ ਕਰ ਦੋ ਹੋਰ ਮਾਮਲਾ ਦਰਜ, ਉਹਨੂੰ ਕੀ ਫਰਕ ਪੈਂਦਾ?
ਉਹਨੇ ਵੀ ਕਹਿਣਾ ਮੈਂ ਤਾਂ ਪਹਿਲਾਂ ਹੀ ਅੰਦਰ ਆ, ਹੋਰ ਕਿੰਨਾ ਕੁ ਅੰਦਰ ਜਾਊਂਗਾ ਮੈਂ।
ਉਹ ਕੀ ਕਰੋਗੇ ਮੈਨੂੰ? ਹੁਣ ਤੁਸੀਂ ਦੇਖੋ, ਇਹ ਜਿਹੜਾ ਹਿਮਾਚਲ ਦੇ ਊਨੇ ਦਾ ਰਹਿਣ ਵਾਲਾ ਜੇ ਕਹਿੰਦੇ ਮਨੀ ਰਾਣਾ, ਲੁਧਿਆਣੇ ਦੀ ਸੈਂਟਰਲ ਜੇਲ੍ਹ 'ਚ ਬੰਦ ਆ। 15 ਦਿਨ ਪਹਿਲੇ ਕਹਿੰਦੇ ਉਹਦਾ ਬਰਥਡੇ ਸੀਗਾ ਤੇ ਬੈਰਕ ਦੇ ਨਾਲ ਆਪਣੇ ਸਾਥੀ ਜਿਹੜੇ ਕਹਿੰਦੇ ਜਿਹੜਾ ਜਿੱਡਾ ਵੱਡਾ ਅਪਰਾਧੀ ਨਾ ਜੇਲ੍ਹ ਦੇ ਵਿੱਚ, ਓਨੀ ਉਹਦੀ ਟੌਰ ਹੁੰਦੀ ਹੈ। ਜਿਹਦੇ ਕੋਲ ਇੱਕ ਕਤਲ ਦਾ ਅਪਰਾਧੀ ਹੈ ਤੇ ਜੇ ਕਿਸੇ ਨੇ ਚਾਰ ਕਤਲ ਕੀਤੇ, ਓਨੀ ਓਡਾ ਵੱਡਾ ਬਦਮਾਸ਼ ਬਣਦਾ ਅੰਦਰ ਤੇ ਥੱਲੇ ਉਹਦੇ ਬਹੁਤ ਚੇਲੇ ਚਾਪਟੇ ਹੋ ਜਾਂਦੇ ਵਿੱਚ। ਤੇ ਵੀਡੀਓ ਵਾਇਰਲ ਹੁੰਦੀ ਹੈ ਤੇ ਕਹਿੰਦੇ ਵੀ ਇਹ ਵੀ ਕਹਿੰਦੇ ਵੀ ਕੈਦੀ ਕਹਿੰਦੇ ਆ ਮਨੀ ਵੀਰ ਹੈਪੀ ਬਰਥਡੇ, ਤੇ ਨਾਲ ਦੀ ਨਾਲ ਗਲਾਸ ਵੀ ਟਕਰਾਉਂਦੇ ਆ ਤੇ ਕਹਿੰਦੇ ਚੀਅਰਸ। ਹੁਣ ਤੁਸੀਂ ਦੇਖੋ, ਜਦੋਂ ਇਹ ਪਾਰਟੀ ਹੋ ਰਹੀ ਹੁੰਦੀ ਨਾ, ਤੇ ਇਹ ਵੀ ਦੱਸਿਆ ਜਾ ਰਿਹਾ ਵੀ ਜੇਲ੍ਹ ਪ੍ਰਸ਼ਾਸਨ ਦੇ ਜਿਹੜੇ ਅਫਸਰ ਨੇ ਨਾ, ਆਪਣੇ ਦਫ਼ਤਰ 'ਤੇ ਬੈਠੇ ਸਨ ਅੰਦਰ ਹੀ ਤੇ ਕੈਦੀਆਂ ਨੇ ਬਰਥਡੇ ਮਨਾਉਣ ਵਾਸਤੇ ਬੈਰਕ ਦੇ ਬਾਹਰ ਭੱਠੀ ਦੇ ਉੱਤੇ ਚਾਹ ਵੀ ਬਣਾਈ ਤੇ ਪਕੌੜੇ ਵੀ ਬਣਾਏ। ਹੋ ਸਕਦਾ ਵੀ ਉਹਨਾਂ ਨੇ ਪਰਮਿਸ਼ਨ ਲਿੱਤੀ ਹੋਵੇ। ਤੁਹਾਨੂੰ ਪਹਿਲੇ ਵੀ ਯਾਦ ਅਸੀਂ ਕੀਤੀ ਸੀ, ਲੁਧਿਆਣੇ ਦੀ ਸੈਂਟਰਲ ਜੇਲ੍ਹ ਦੇ ਵਿੱਚ ਹੀ ਅਪਰਾਧੀ ਬੰਦ ਹੁੰਦੇ ਆ ਤੇ ਜਦੋਂ ਉਹਨਾਂ ਨੂੰ ਰਾਤ ਨੂੰ ਹਵਾਲਾਤੀਆਂ ਨੂੰ ਕੋਰਟ 'ਚ ਪੇਸ਼ੀ ਤੋਂ ਬਾਅਦ ਵਾਪਸ ਲੈ ਕੇ ਜਾਂਦੇ ਆ ਤੇ ਉਹਨਾਂ ਨੇ ਸ਼ਰਾਬ ਪੀਤੀ ਹੁੰਦੀ ਹੈ, ਬੜਾ ਹੁੜਦੰਗ ਮਚਾਉਂਦੇ ਆ। ਸਿਵਲ ਹਸਪੀਟਲ ਲੈ ਕੇ ਜਾਇਆ ਜਾਂਦਾ ਉਹਨਾਂ ਦਾ ਮੈਡੀਕਲ ਕਰਾਉਣ ਵਾਸਤੇ ਤੇ ਉਹ ਕਹਿੰਦੇ ਵੀ ਅਸੀਂ ਤੇ ਸ਼ਰਾਬ ਪੀਤੀ ਹੈ, ਤੇ ਜਦੋਂ ਬਾਹਰ ਆਉਂਦੇ ਸ਼ਰਾਬ ਪੀਂਦੇ ਆ ਤੇ 15,000 ਰੁਪਇਆ ਵੀ ਦਿੰਦੇ ਨਾਲ। ਕਹਿੰਦੇ ਸਾਡੇ ਕੋਲ ਪੈਸੇ ਪੂਸੇ ਹੁੰਦੇ ਨਹੀਂ। ਫਿਰ ਅਸੀਂ ਕਹਿੰਦੇ ਵੀ ਇਹ 15,000 ਰੁਪਏ ਦਾ ਇੰਤਜ਼ਾਮ ਕਰਾਉਂਦੇ ਆ ਤੇ ਗੂਗਲ ਦੇ ਰਾਹੀਂ, ਪੇਟੀਐਮ ਦੇ ਰਾਹੀਂ ਇਹ ਪੈਸੇ ਇਹਨਾਂ ਦੇ ਖਾਤੇ 'ਚ ਜਾਂਦੇ ਆ।
ਗੂਗਲ ਪੇ,
ਤੁਸੀਂ ਦੇਖੋ, ਉਹ ਕਹਿੰਦਾ ਪੁਲਿਸ ਵਾਲਾ ਕਹਿੰਦਾ ਕੋਈ ਨਹੀਂ, ਪੀ ਲਓ ਸ਼ਰਾਬ, ਮੈਨੂੰ 15,000 ਦਿਓ, ਜੋ ਮਰਜ਼ੀ ਕਰੀ ਜਾਓ। ਹੁਣ ਇਹਦੇ ਤੇ ਮਨੀ ਰਾਣਾ ਤੇ 2 ਮਰਡਰ ਦੇ ਮਾਮਲੇ ਤੇ 10 ਮਾਮਲੇ ਟੋਟਲ ਦਰਜ ਹੈ ਇਹਦੇ ਤੇ, ਤੇ 2020 ਤੋਂ ਵੱਖਰੀਆਂ ਵੱਖਰੀਆਂ ਜੇਲ੍ਹਾਂ 'ਚ ਬੰਦ ਆ।
ਹਰਿਆਣਾ ਦੀ ਜੇਲ੍ਹ 'ਚ ਬੰਦ ਸੀ ਤੇ ਪਟਿਆਲਾ ਦੀ ਜੇਲ੍ਹ 'ਚ ਰਿਹਾ ਜੇ, ਹੁਸ਼ਿਆਰਪੁਰ ਦੀ ਜੇਲ੍ਹ 'ਚ ਰਿਹਾ, ਜਗਾਧਰੀ, ਰੋਪੜ ਦੀ ਜੇਲ੍ਹ 'ਚ ਵੀ ਰਿਹਾ। ਤੇ 2022 ਨਵੰਬਰ 'ਚ ਇਹਨੂੰ ਰਾਣੇ ਦੇ ਇੱਥੇ ਲੁਧਿਆਣੇ ਦੀ ਜੇਲ੍ਹ 'ਚ, ਜਿਹੜਾ ਮਣੀ ਰਾਣਾ ਹੈ, ਇੱਥੇ ਸ਼ਿਫਟ ਕੀਤਾ ਗਿਆ ਸੀਗਾ। ਹੁਣ ਉਹ ਗੜਸ਼ੰਕਰ ਤੇ ਜਲੰਧਰ ਦੇ ਆਦਮਪੁਰ ਦੇ ਵਿੱਚ ਉਹਨੇ ਕਤਲ ਕੀਤਾ ਸੀ। ਉਹ ਉਹਦੇ ਤੇ ਮਾਮਲੇ ਦਰਜ ਨੇ ਤੇ 8 ਕੇਸ ਜਿਹੜੇ ਆ ਲੜਾਈ ਝਗੜੇ ਤੇ ਤਸਕਰੀ ਦੇ ਸੰਬੰਧਿਤ ਨੇ। ਤੁਸੀਂ ਦੇਖੋ, ਜੇਲ੍ਹ ਦੇ ਵਿੱਚੋਂ ਹੀ ਲਾਰੈਂਸ ਬਿਸ਼ਨੋਈ ਗੈਂਗਸਟਰ, ਜਿਹਨੇ ਕਿ ਜਦੋਂ ਸਿੱਧੂ ਮੂਸੇਵਾਲਾ ਦਾ ਕਤਲ ਹੁੰਦਾ ਹੈ ਤੇ ਉਹਨੇ ਕਿਹਾ ਸੀ ਵੀ ਅਸੀਂ ਮਾਰਿਆ ਜੇ, ਜਾਓ ਕਰਨਾ ਜੋ ਕਰ ਲਓ, ਮਤਲਬ ਤੇ ਇਹੀ ਨਾ ਵੀ ਅਸੀਂ ਮਾਰਿਆ ਬੰਦਾ। ਤੇ ਹਜੇ ਤੱਕ 8-9 ਮਹੀਨੇ ਹੋ ਗਏ, ਇਹ ਨਹੀਂ ਪਤਾ ਲਾ ਪਾਈ ਸਰਕਾਰ ਵੀ ਆਖਰਕਾਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਕਿੱਦਾਂ ਸੀ। ਬਹੁਤ ਦੇਖੋ, ਹਾਈ ਕੋਰਟ ਨੇ ਵੀ ਪੁੱਛਿਆ ਸੀ, ਪਰ ਇਹਨਾਂ ਕੋਲ ਕੋਈ ਸਪਸ਼ਟ ਜਿਹੜਾ ਉਹ ਜਵਾਬ ਨਹੀਂ ਦੇ ਪਾਏ। ਅੰਦਰ ਤੁਸੀਂ ਦੇਖੋ ਕਿਸ ਤਰ੍ਹਾਂ, ਪਹਿਲੇ ਹੀ ਕਿਹਾ ਵੀ 43,000 ਕਾਲਸ ਹੋ ਜਾਂਦੀਆਂ ਜੇਲ੍ਹ ਚੋਂ ਹੀ, ਤੇ ਅੰਦਰੋਂ ਹੀ ਬਹਿ ਕੇ ਸਾਰਾ ਡਰੱਗਸ ਦਾ ਧੰਦਾ, ਕਿੱਥੇ ਸਪਲਾਈ ਹੋਣੀ, ਕਿੱਥੋਂ ਲੈਣੀ, ਕਿੱਥੇ ਦੇਣੀ, ਇਹ ਸਾਰਾ ਕੁਝ ਅੰਦਰੋਂ ਹੀ ਚੱਲੀ ਜਾਂਦਾ। ਤੇ ਸਾਡੇ ਜਿਹੜੇ ਮਾਨਨੀਏ ਨੇ, ਮਾਨਯੋਗ ਸਾਹਿਬ, ਉਹਨਾਂ ਨੂੰ ਪੈਸੇ ਚਾਹੀਦੇ ਆ। ਕਹਿੰਦੇ ਵੀ ਪੈਸੇ ਦਿਓ ਤੇ ਜੋ ਮਰਜ਼ੀ ਕਰੋ। ਹੁਣ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਕਿੱਥੋਂ ਹੋਇਆ ਪੰਜਾਬ ਦੀ ਜੇਲ੍ਹ ਚੋਂ, ਕੱਖ ਅਜੇ ਤੱਕ ਪਤਾ ਨਹੀਂ ਲੱਗਿਆ। ਦੇਖੋ, ਸਵਾਲ ਫੇਰ ਉਹੀ ਆ ਜਾਂਦਾ ਹੈ ਵੀ ਆਮ ਬੰਦੇ ਨੂੰ ਇਨਸਾਫ ਕਿੱਦਾਂ ਮਿਲਦਾ ਹੈ ਜਿਹੜਾ ਅੰਦਰ ਬੈਠਾ ਕਿਸੇ ਦਾ ਕਤਲ ਕੀਤਾ। ਜਿਵੇਂ ਇਹਦੇ ਤੇ ਦੋ ਕਤਲ ਨੇ, ਕਿਸੇ ਦੇ ਪਰਿਵਾਰ ਦੇ ਬੰਦੇ ਨੂੰ ਤੇ ਮਾਰਿਆ ਇਹਨਾਂ ਨੇ, ਕਿਸੇ ਦੇ ਭਰਾ ਨੂੰ, ਕਿਸੇ ਦੇ ਪਿਓ ਨੂੰ, ਕਿਸੇ ਦੇ ਬੱਚੇ ਨੂੰ, ਕਿਸੇ ਦੇ ਘਰ ਵਾਲੇ ਨੂੰ ਕਤਲ ਕੀਤਾ ਨਾ ਇਹਨੇ, ਕਿਸੇ ਭੈਣ ਦੇ ਭਰਾ ਨੂੰ ਕਤਲ ਕੀਤਾ, ਉਹਨਾਂ ਤੇ ਕੀ ਬੀਤੂਗੀ, ਵੇਖੋਗੇ ਵੀ ਇਹ ਕੀ ਹਾਲਾਤ ਹੁੰਦੇ। ਦੇਖੋ, ADGP ਜੇਲ੍ਹ ਨੂੰ ਪੇਸ਼ ਹੋ ਕੇ ਕਹਿਣਾ ਪਿਆ ਸੀ, ਉਹ RK ਢੋਕੇ ਜਿਹੜੇ ਇੰਟਰਨਲ ਸਿਕਿਉਰਿਟੀ ਹੈ, ਉਹਨਾਂ ਕੋਲ ਪੁੱਛਿਆ ਗਿਆ ਸੀ ਕਿ ਅੰਦਰੋਂ ਸਭ ਕੁਝ ਚੱਲੀ ਜਾਂਦਾ, ਤੁਸੀਂ ਕਰਦੇ ਕੀ ਪਏ ਹੋ? ਸਵਾਲ ਫਿਰ ਇਹਨਾਂ ਦਾ ਵੀ ਭਾਈ ਤੁਸੀਂ ਕਰਦੇ ਕੀ ਪਏ ਹੋ, ਆਖਰਕਾਰ ਕੀ ਹੋਏਗਾ? ਤੁਹਾਨੂੰ ਇਹ ਵੀ ਯਾਦ ਹੋਣਾ ਹੈ, ਇੱਕ ਮਹੀਨੇ ਪਹਿਲੇ ਫਰੀਦਕੋਟ ਦੀ ਜੇਲ੍ਹ ਚੋਂ ਵੀ ਦੋ ਕੈਦੀਆਂ ਨੇ ਸੋਸ਼ਲ ਮੀਡੀਆ ਤੇ ਲਾਈਵ ਹੋਇਆ ਸੀ ਉਹ, ਤੇ ਵੀ ਐਵੇਂ ਐਸ਼ ਪ੍ਰਸਤੀ ਕਰਦੇ ਹੋਏ। ਇੱਕ ਕੈਦੀ ਜਿਹੜਾ ਰਾਹੁਲ ਦਾਣਾ, ਜਿਹੜਾ ਜੰਡਿਆਲੇ ਦਾ, ਤਰਨਤਾਰਨ ਦਾ ਜੇ, ਕਈ ਮਾਮਲੇ 'ਚ ਦਰਜ ਹੈ। ਹੁਣ ਤੁਸੀਂ ਦੇਖੋ, ਜਿਵੇਂ ਪਹਿਲੇ ਕਿਹਾ ਮੈਂ, ਅਪਰਾਧੀ ਨੂੰ ਅਪਰਾਧ ਦੀ ਸਜ਼ਾ ਭੁਗਤਣ ਵਾਸਤੇ ਜੇਲ੍ਹ 'ਚ ਭੇਜਿਆ ਜਾਂਦਾ। ਇੱਥੇ ਤੇ ਵੀ ਬਾਹੂਬਲੀਆਂ ਨੂੰ ਅੰਦਰ ਸੇਵਾ ਕਰਦੇ ਆ, ਬੈਰਕ ਦਿੱਤੀ ਸੀ ਮੁਖਤਾਰ ਅੰਸਾਰੀ ਸਾਹਿਬ ਨੂੰ, ਦੇਖੋ ਨਾ ਜੀ। ਵਿਧਾਨ ਸਭਾ ਦੇ ਵਿੱਚ ਕੈਬਨਿਟ ਮਿਨਿਸਟਰ ਸਾਹਿਬ ਨੇ ਔਨ ਰਿਕਾਰਡ ਇਹ ਗੱਲ ਕਹੀ ਵੀ ਜੇਲ੍ਹਾਂ ਦੇ ਵਿੱਚ ਸਾਰੀਆਂ ਸੁੱਖ ਸੁਵਿਧਾਵਾਂ ਬਾਹੂਬਲੀ ਨੂੰ ਦਿੱਤੀਆਂ ਗਈਆਂ। ਤੇ ਬਈ ਉਹ ਜਿਹਨੇ ਦਿੱਤੀਆਂ ਨਾ ਉਹ ਕਿਸੇ ਅਫਸਰ ਤੇ ਕਾਰਵਾਈ। ਰੌਲਾ ਬੜਾ ਪਿਆ ਉਦੋਂ ਵੀ ਸਾਡੇ ਸਾਬਕਾ ਜਿਹੜੇ CM ਸਾਹਿਬ ਹੈ ਉਹਨਾਂ ਦਾ ਵੀ ਨਾਂ ਆਇਆ, ਜਿਹੜੇ ਜੇਲ੍ਹ ਮੰਤਰੀ ਸਾਹਿਬ ਕਰ ਰਹਿ ਚੁੱਕੇ ਉਹਨਾਂ ਦਾ ਵੀ ਨਾਂ ਸਾਹਮਣੇ ਆਇਆ। ਹੋਇਆ ਕੀ? ਕੱਖ ਨਹੀਂ। ਇਸ ਕਰਕੇ ਹੁਣ ਚਲੋ ਅਸੀਂ ਤੇ ਉਮੀਦ ਕਰ ਸਕਦੇ ਹਾਂ ਵੀ ਕਦੀ ਸੁਧਾਰ ਹੋਊਗਾ, ਪਰ ਜਿੰਨਾ ਚਿਰ ਇਹ ਜੇਲ੍ਹਾਂ ਦੇ ਵਿੱਚ ਜਿਹੜੇ ਲੱਗੇ ਆ ਭ੍ਰਸ਼ਟ ਅਫਸਰ, ਇਹਨਾਂ ਦੀਆਂ ਜਾਇਦਾਦਾਂ ਦੀ ਜਾਂਚ ਕਰਕੇ ਇਹਨਾਂ ਦੀਆਂ ਜਾਇਦਾਦਾਂ ਕੁਰਕ ਨਹੀਂ ਕੀਤੀਆਂ ਜਾਂਦੀਆਂ, ਜੇ ਵਾਕਈ ਇਹਨਾਂ ਨੇ ਆਪਣੀ ਇਮਾਨਦਾਰੀ ਦੀ ਕਮਾਈ ਨਾਲ ਜਾਇਦਾਦ ਬਣਾਈ ਹੈ ਤੇ ਇਹਨਾਂ ਦੇ ਸਦਕੇ ਦੇ ਵੀ ਇਹਨਾਂ ਨੇ ਜਾਇਦਾਦ ਬਣਾਈ ਹੈ ਭ੍ਰਸ਼ਟਾਚਾਰ ਕਰਕੇ, ਤੇ ਫਿਰ ਤੇ ਜ਼ਬਤ ਹੋਣੀਆਂ ਚਾਹੀਦੀਆਂ। ਸਜ਼ਾ ਕੀ ਹੋਈ ਇਹਨਾਂ ਨੂੰ? ਸਸਪੈਂਸ਼ਨ ਕੋਈ ਸਜ਼ਾ ਨਹੀਂ। ਹਾਈ ਕੋਰਟ ਨੇ ਕਹਿਤਾ, ਕਹਿੰਦੇ ਬਈ ਇਹਨਾਂ ਦੀ ਤਨਖਾਹ ਬੰਦ ਕਰ ਦਿਓ ਤੇ ਬਿਨਾਂ ਤਨਖਾਹ ਤੋਂ ਵੀ ਕੰਮ ਕਰਨ ਨੂੰ ਤਿਆਰ ਹੈ। ਇਹਨਾਂ ਨੂੰ ਕੋਈ ਫਰਕ ਪੈਂਦਾ, 20-20 ਕਰੋੜ ਰੁਪਏ ਦੀ ਰਿਸ਼ਵਤ ਹਰ ਮਹੀਨੇ ਲੈਣ ਡਏ।
ਬਿਲਕੁਲ, ਕਿਉਂਕਿ ਮੈਨੂੰ ਯਾਦ ਹੈ ਅਸੀਂ ਇੱਕ ਵਾਰੀ ਪਹਿਲਾਂ ਵੀ ਇੱਕ ਖਬਰ ਕੀਤੀ ਸੀ ਜਿਸ 'ਚ ਤੁਸੀਂ ਦੱਸਿਆ ਸੀਗਾ ਕਿ ਉਹਨੇ ਆਪਣੀ ਸ਼ਾਇਦ ਕਦੇ ਸੈਲਰੀ ਛੇੜੀ ਨਹੀਂ ਸੀ, ਮਤਲਬ
ਕਢਾਈ ਮਾਨ ਸਾਹਿਬ ਆਪ ਕਹਿੰਦੇ ਆ ਵੀ ਐਸੇ ਅਫਸਰ ਰਹੇ ਆ ਕਿ ਜਿਹੜੇ ਕਦੀ ਤਨਖਾਹ ਕਢਾਉਂਦੇ ਨਹੀਂ, ਬਾਹਰੋਂ ਕੰਮ ਚੱਲੀ ਜਾਂਦਾ।
ਜੀ ਹਾਂ ਸਰ, ਤੇ ਇਹਦੇ ਨਾਲ ਹੀ ਅਗਲੀ ਖਬਰ ਤੇ ਅਸੀਂ ਚੱਲਦੇ ਹਾਂ ਸਰ। ਉਹਦੇ ਵਿੱਚ ਹੈ ਕਿ ਵਿਜੀਲੈਂਸ ਬਿਊਰੋ ਦੇ ਵੱਲੋਂ ਦੋ ਸਰਪੰਚ ਤੇ ਦੋ ਪੰਚਾਇਤ ਸਕੱਤਰ ਨੇ ਤੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਪੰਚਾਇਤ ਦੇਖੋ ਜੀ, ਦੋ ਪੰਚਾਇਤ ਦੇ ਜਿਹੜੇ ਸਰਪੰਚ ਨੇ ਤੇ ਇੱਕ ਪੰਚਾਇਤ ਸਕੱਤਰ, ਇਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਜੇ। ਸਰਪੰਚਾਂ ਦਾ ਕੰਮ ਕੀ ਹੁੰਦਾ ਵੀ ਜਿਹੜੀ ਪਿੰਡਾਂ ਦੇ ਲਈ ਵਿਕਾਸ ਜਿਹੜੇ ਫੰਡ ਆਉਂਦੇ ਨਾ, ਉਹ ਜਿਹੜੇ ਫੰਡਾਂ ਦਾ ਸਦਉਪਯੋਗ ਕਰਾਉਣਾ ਵੀ ਕੋਈ ਗੜਬੜੀ ਨਾ ਹੋਵੇ, ਪਰ ਇਹ ਤੇ ਆਪ ਹੀ ਰਲ ਜਾਂਦੇ ਨਾਲ। ਹੁਣ ਇੱਕ ਦੇ ਹੈਗੇ ਨੇ ਸਰਪੰਚ ਸਾਹਿਬ, ਉਹ ਹੈਗੇ ਜੇ ਸਰਬਜੀਤ ਸਿੰਘ, ਸਾਬਕਾ ਸਰਪੰਚ ਨੇ, ਪਿੰਡ ਅਲਾਲ ਹੈ, ਜ਼ਿਲ੍ਹਾ ਸੰਗਰੂਰ, ਤੇ ਨਰੇਸ਼ ਕੁਮਾਰ ਸਿੰਗਲਾ ਪੰਚਾਇਤ ਸਕੱਤਰ, ਇਹ ਰਿਟਾਇਰ ਹੋ ਚੁੱਕੇ ਨੇ। ਇਹ 2 ਲੱਖ ਰੁਪਏ ਦੀ ਰਕਮ ਜਿਹੜੀ ਆ ਉਹਨੂੰ ਕਹਿੰਦੇ ਵੀ ਖੁਰਦ-ਬੁਰਦ ਕੀਤਾ ਉਸਾਰੀ ਦਾ ਮਟੀਰੀਅਲ, ਉਹ ਗਬਨ ਜਿਹੜੀ ਕੀਤੀ ਸੀ, ਉਹਦੇ ਦੋਸ਼ ਦੇ ਹੇਠ ਇਹਨਾਂ ਨੂੰ ਗ੍ਰਿਫਤਾਰ ਕੀਤਾ ਜੇ। ਤੇ ਇੱਕ ਹੋਰ ਕੇਸ ਹੈ, ਉਹਦੇ 'ਚ ਇੱਕ ਜਤਿੰਦਰ ਸਿੰਘ ਆ ਸਰਪੰਚ, ਪਿੰਡ ਚਾਂਦੂ ਆ ਕੋਈ ਇੱਕ, ਜ਼ਿਲ੍ਹਾ ਸੰਗਰੂਰ ਦਾ, ਤੇ ਪੰਚਾਇਤ ਸਕੱਤਰ ਗੁਰਮੀਤ ਸਿੰਘ ਹੈ। 2019 ਦੇ ਵਿੱਚ ਤੋਂ ਲੈ ਕੇ 31 ਮਾਰਚ 2022 ਤੱਕ ਇੱਥੇ ਪਿੰਡ ਚਾਂਦੂ ਦੇ ਵਿੱਚ ਜਿਹੜੇ ਡਿਵੈਲਪਮੈਂਟ ਦੇ ਕੰਮ ਹੋਣੇ ਸੀ, ਉਹਦਾ ਪੈਸਾ ਆਇਆ ਤੇ 74 ਲੱਖ ਰੁਪਏ ਦਾ ਗਬਨ ਕਰ ਗਏ। ਵੀ ਕਹਿੰਦੇ ਵੀ ਵਿਕਾਸ ਸਾਡਾ ਤੇ ਹੋਵੇ, ਪਿੰਡ ਦਾ ਭਾਵੇਂ ਹੋਵੇ ਨਾ ਹੋਵੇ। ਤੁਸੀਂ ਦੇਖੋ ਵੀ ਉਹੀ ਨਾਲੀਆਂ, ਉਹੀ ਸੜਕਾਂ ਹੀ ਬਣਾਈ ਜਾਂਦੇ ਆ, ਉਹੀ ਸੀਵਰੇਜ ਪਾਈ ਜਾਂਦੇ ਆ, 76 ਸਾਲ ਹੋ ਗਏ। ਜਿਹੜੀ ਸੜਕ ਬਣੀ ਹੁੰਦੀ ਹੈ ਉਹ ਤੇ ਦੁਬਾਰਾ ਲੁੱਕ ਪਾ ਕੇ ਅਸੀਂ ਪੈਸੇ ਲੈ ਲੈਂਦੇ ਆ। ਦੇਖੋ, ਬਣੂਗਾ ਬਣੂ, ਵਿਜੀਲੈਂਸ ਕਾਬੂ, ਵਿਜੀਲੈਂਸ ਦੇ ਹੱਥੇ ਚੜ੍ਹ ਗਿਆ, ਮਾਮਲਾ ਹੁਣ ਦਰਜ ਹੋ ਗਿਆ ਤੇ ਹੁਣ ਦੋ ਇਹਨਾਂ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਹੈ। ਤੇ ਤੁਸੀਂ ਇਹ ਦੇਖੋ ਜਾਏਗਾ ਕਿੱਧਰ ਨੂੰ, ਆਮ ਬੰਦਾ ਕਰੇਗਾ ਤਾਂ ਕਰੇਗਾ ਕੀ? ਕਹਿੰਦੇ ਜੀ ਸਰਪੰਚ ਸਾਹਿਬ ਆ ਗਏ, ਟੌਰ ਟੱਪਾ ਕਿੰਨਾ ਹੁੰਦਾ, ਤੇ ਸਰਪੰਚ ਸਾਹਿਬ ਮਾਲ ਵੀ ਕਹਿੰਦੇ ਵੀ ਲੋਕਾਂ ਨੂੰ ਚਾਹ ਨਹੀਂ ਪਿਆਉਣੀ, ਸਾਨੂੰ ਤਨਖਾਹ ਤਨਖੂਹ ਤੇ ਬਹੁਤ ਥੋੜ੍ਹੀ ਮਿਲਦੀ ਸਰਕਾਰ, ਉਹ ਵੀ ਕਾਫੀ ਸਮੇਂ ਤੋਂ ਮਾਣ ਭੱਤਾ ਜਿਹੜਾ ਨਹੀਂ ਮਿਲਿਆ।
ਹਾਂਜੀ ਸਰ, ਹਾਈ ਕੋਰਟ ਦੇ ਵੱਲੋਂ ਜੋ ਹੈ ਸੁਖਪਾਲ ਸਿੰਘ ਖਹਿਰਾ ਨੂੰ ਜ਼ਮਾਨਤ ਮਿਲ ਗਈ ਹੈ, ਲੇਕਿਨ ਜ਼ਮਾਨਤ ਮਿਲਦਿਆਂ ਹੀ ਉਹਨਾਂ ਤੇ ਫੇਰ ਇੱਕ ਹੋਰ FIR ਹੋ ਗਈ।
ਦੇਖੋ, ਸੁਖਪਾਲ ਸਿੰਘ ਖਹਿਰਾ ਤੁਹਾਨੂੰ ਪਤਾ ਜੀ MLA ਸਾਹਿਬ ਨੇ, ਪਹਿਲੇ ਆਮ ਆਦਮੀ ਪਾਰਟੀ 'ਚ ਹੁੰਦੇ ਸਨ, ਫਿਰ ਕਾਂਗਰਸ 'ਚ ਆ ਗਏ ਕੈਪਟਨ ਅਮਰਿੰਦਰ ਸਿੰਘ ਵੇਲੇ ਜਦੋਂ, ਤੇ NDPS act ਦਾ ਜਿਹੜਾ ਮਾਮਲਾ ਇਹਨਾਂ ਤੇ ਦਰਜ ਸੀਗਾ, ਆਰੋਪ ਸੀ ਵੀ ਇਹਨਾਂ ਨੇ ਕਿਸੇ ਦੇ ਤਸਕਰ ਦੇ ਨਾਲ ਬਹੁਤ ਲੰਬੀਆਂ ਗੱਲਾਂ ਕੀਤੀਆਂ ਤੇ ਹਾਈ ਕੋਰਟ 'ਚ ਇਹਨਾਂ ਨੂੰ ਜ਼ਮਾਨਤ ਮਿਲੀ ਤੇ ਨਾਲ ਹੀ ਇੱਕ ਜਿਹੜੀ ਹੈ ਨਵੀਂ FIR ਦਰਜ ਕਰ ਦਿੱਤੀ ਗਈ ਹੈ। ਇਹ ਕਪੂਰਥਲਾ ਦਾ ਸੁਭਾਨਪੁਰ ਥਾਣਾ ਜੇ, 195 ਏ ਤੇ 506 IPC ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਤੇ ਹਜੇ ਸੁਖਪਾਲ ਸਿੰਘ ਖਹਿਰਾ ਸਾਹਿਬ ਨੂੰ ਭਾਵੇਂ ਜਿਹੜੀ ਹੈ ਜ਼ਮਾਨਤ ਮਿਲ ਗਈ ਹੈ, ਪਰ ਕਹਿੰਦੇ ਰਹਿਣਾ ਅਜੇ ਵੀ ਇਹਨਾਂ ਨੂੰ ਜੇਲ੍ਹ 'ਚ ਪਏਗਾ। ਹੁਣ ਇਹਦੇ ਵੀ ਜ਼ਮਾਨਤ ਕਰਾਉਣਗੇ। ਹੁਣ ਇਹ ਵੀ ਦੱਸ ਦਈਏ ਤੁਹਾਨੂੰ ਵੀ 28 ਸਤੰਬਰ 2023 ਤੋਂ ਲੈ ਕੇ ਸੁਖਪਾਲ ਸਿੰਘ ਖਹਿਰਾ ਜੇਲ੍ਹ 'ਚ ਬੰਦ ਨੇ। ਤੇ ਜਦੋਂ ਇਹ ਮਾਮਲਾ ਦਰਜ ਹੁੰਦਾ ਹੈ, ਖਬਰ ਸਾਹਮਣੇ ਆਉਂਦੀ ਹੈ, ਇੱਕ ਪਾਸੇ ਤੇ ਪਰਿਵਾਰ ਤਿਆਰੀ ਕਰ ਰਿਹਾ ਹੁੰਦਾ ਵੀ ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ ਸੁਖਪਾਲ ਖਹਿਰਾ ਨੂੰ, ਵੀ ਹੁਣ ਉਹ ਘਰ ਆ ਜਾਣਗੇ, ਤੇ ਜਦੋਂ ਪਤਾ ਲੱਗਦਾ ਦੂਜੀ FIR ਦਰਜ ਹੋ ਗਈ ਹੈ। ਫਿਰ ਉਹਨਾਂ ਦਾ ਬੇਟੇ ਨੇ ਮਹਿਤਾਬ, ਉਹਨਾਂ ਨੇ ਸੋਸ਼ਲ ਮੀਡੀਆ ਤੇ ਕਿਹਾ ਵੀ ਇੱਕ ਪਾਸੇ ਤੇ ਉਹਨਾਂ ਦੇ ਪਿਤਾ ਨੂੰ ਕਹਿੰਦੇ ਵੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਜਿਹੜੀ ਜ਼ਮਾਨਤ ਮਿਲ ਗਈ ਹੈ, NDPS act ਦਾ ਮਾਮਲਾ ਹੈ, ਤੇ ਨਾਲ ਹੀ ਪੰਜਾਬ ਸਰਕਾਰ ਨੇ ਕਹਿੰਦੇ ਬਦਲੇ ਦੀ ਭਾਵਨਾ ਨਾਲ ਉਹਨਾਂ ਦੇ ਖਿਲਾਫ ਇੱਕ ਹੋਰ ਮਾਮਲਾ ਦਰਜ ਕਰਨ ਦੇ ਹੁਕਮ ਜਾਰੀ ਕਰਤੇ ਨੇ। ਉਹਨਾਂ ਨੂੰ ਕਪੂਰਥਲਾ ਵਿੱਚ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕੀਤਾ ਜਾਣਾ ਹੈ। ਉਹ ਕਹਿੰਦੇ ਮੈਂ ਸਾਫ਼ ਕਹਿਣਾ ਚਾਹੁੰਦਾ ਕਿ ਉਹਨਾਂ ਦੇ ਪਿਤਾ ਮੁੱਖ ਮੰਤਰੀ ਦੀਆਂ ਇਹਨਾਂ ਧਮਕੀਆਂ ਤੋਂ ਡਰਨ ਵਾਲੇ ਨਹੀਂ, ਕਿਉਂਕਿ ਸੁਖਪਾਲ ਸਿੰਘ ਖਹਿਰਾ ਬਹੁਤ ਸਾਰੇ ਸਵਾਲ ਚੁੱਕਦੇ ਰਹੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ। ਹੁਣ ਉਹਨਾਂ ਦੇ ਬੇਟੇ ਕਹਿੰਦੇ ਵੀ ਅਸੀਂ ਇਹ ਲੜਾਈ ਜਾਰੀ ਰੱਖਾਂਗੇ। ਤੁਹਾਨੂੰ ਦੱਸ ਦਈਏ ਵੀ ਇਹਨਾਂ ਨੂੰ ਜਲਾਲਾਬਾਦ ਪੁਲਿਸ ਨੇ 28 ਸਤੰਬਰ ਨੂੰ ਸਵੇਰੇ 6 ਵਜੇ ਚੰਡੀਗੜ੍ਹ ਇਹਨਾਂ ਦੇ ਘਰੋਂ ਹੀ ਗ੍ਰਿਫਤਾਰ ਕੀਤਾ ਸੀਗਾ। ਉਦੋਂ ਇਹਨਾਂ ਨੂੰ ਪਾਣੀ ਵੀ ਨਹੀਂ ਪੀਣ ਦਿੱਤਾ ਸੀ। ਭੁਲੱਥ ਤੋਂ ਇਹ MLA ਨੇ। ਤੇ ਹੁਣ ਦੇਖੋ, ਸ਼ੁਰੂ ਤੋਂ ਇਹ ਕਹਿ ਰਹੇ ਵੀ, ਵੈਸੇ ਤਾਂ ਸਿਆਸੀ ਲੀਡਰ ਹਮੇਸ਼ਾ ਜਦੋਂ ਕੋਈ ਇਹਨਾਂ ਤੇ ਕਾਰਵਾਈ ਹੁੰਦੀ ਹੈ, ਇਹ ਕਹਿ ਦਿੰਦੇ ਵੀ ਇਹ ਰਾਜਨੀਤੀ ਦਵੇਸ਼ ਹੈ, ਬਦਲੇ ਦੀ ਭਾਵਨਾ ਨਾਲ ਕਾਰਵਾਈ ਹੋ ਰਹੀ ਹੈ। ਪਰ ਦੇਖੋ, ਕੋਈ ਨਾ ਕੋਈ ਸਬੂਤ ਤੇ ਕੁਛ ਨਾ ਕੁਛ ਤੇ ਹੋਣਾ ਨਾ। ਕਿੰਨੇ 28 ਸਤੰਬਰ ਤੋਂ ਲੈ ਕੇ ਅੱਜ ਦੇਖੋ 4 ਜਨਵਰੀ ਹੋ ਗਈ 2024, ਵੀ ਮਾਨਯੋਗ ਅਦਾਲਤ ਨੇ ਵੀ ਇਹਨਾਂ ਨੂੰ ਜੋ ਜ਼ਮਾਨਤ ਇੰਨੇ ਸਮੇਂ ਬਾਅਦ ਦਿੱਤੀ ਹੈ, ਤਾਂ ਕੋਈ ਤੇ ਗੱਲ ਹੋਣੀ ਨਾ। ਚਲੋ, ਬਾਕੀ ਕਹਿੰਦੇ ਵੀ ਇਹ ਲੀਡਰਾਂ ਦੀਆਂ ਲੀਡਰਾਂ ਹੀ ਜਾਣਨ।
ਬਿਲਕੁਲ ਸਰ। ਤੇ ਸਰ, ਪਹਿਲੀ ਵਾਰੀ ਇਦਾਂ ਹੋ ਰਿਹਾ ਹੈ ਕਿ ਸਰਹੱਦ ਪਾਰ ਤੋਂ ਆਈਸ ਡਰੱਗ ਆਈ ਹੈ।
ਆ ਦੇਖੋ, ਬਹੁਤ ਸਾਰੀ ਹੀਰੋਇਨ ਦੇਖੋ ਕਾਲਿਨ ਪਹਿਲੇ ਫੜੀ ਜਾਂਦੀ ਰਹੀ ਅੰਮ੍ਰਿਤਸਰ 'ਚ। ਤੁਸੀਂ ਦੇਖੋ, ਜਦੋਂ ਦਾ ਨਵਾਂ ਸਾਲ ਚੜਿਆ ਨਾ ਅੰਮ੍ਰਿਤਸਰ 'ਚੋਂ, ਤੇ ਪਹਿਲੇ ਤੇ ਦੇਖੋ 19 ਕਿਲੋ ਹੈਰੋਇਨ ਪਹਿਲੇ ਦਿਨ ਹੀ 1 ਜਨਵਰੀ ਨੂੰ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਪ੍ਰੈਸ ਕਾਨਫਰੰਸ ਕੀਤੀ ਸੀ। 19 ਕਿਲੋ ਹੈਰੋਇਨ, 23 ਲੱਖ ਡਰੱਗ ਮਨੀ ਤੇ 7 ਪਿਸਤੌਲ ਫੜੇ ਸਨ ਪਹਿਲੇ ਦਿਨ। 2 ਤਰੀਕ ਨੂੰ ਅਗਲੇ ਦਿਨ ਹੀ 10 ਕਿਲੋ ਅਫੀਮ ਲਿਆਂਦੀ ਸੀ ਮਨੀਪੁਰ ਤੋਂ ਤੇ ਅੰਮ੍ਰਿਤਸਰ ਤੋਂ ਫੜੀ ਗਈ ਸੀ। ਤੇ ਅੱਜ ਇਹ ਵੇਖੋ ਤੁਸੀਂ, ਉਹਨੇ ਇਹ ਕਹਿੰਦੇ ਵੀ ਪਾਕਿਸਤਾਨ ਤੋਂ ਪਹਿਲੇ ਤੇ ਹੈਰੋਇਨ ਆਉਂਦੀ ਸੀ, ਹੁਣ ਆਈਸ ਹੈ ਜਿਹੜੀ, ਇਹਨੂੰ ਮੈਥਮਫੈਟਾਮਾਈਨ ਕਹਿੰਦੇ ਆ। ਬਹੁਤ ਕਹਿੰਦੇ ਖਤਰਨਾਕ ਡਰੱਗ ਆ। ਇਹਨੂੰ ਇੱਕ ਵਾਰਾਂ ਕੋਈ ਲੈ ਲੈਂਦਾ ਨਾ ਤੇ ਉਹ ਫਿਰ ਆਜੀਵਨ ਇਹਦਾ ਆਦੀ ਹੋ ਜਾਂਦਾ, ਇਹਦੇ ਬਿਨਾ ਉਹ ਰਹਿ ਨਹੀਂ ਸਕਦਾ। ਹੁਣ ਇਹ ਜਿਹੜਾ ਬੰਦਾ ਇਹ ਕਰ ਰਿਹਾ ਸੀ, ਜਿਹਨੇ ਅੱਗੇ ਡਿਸਟ੍ਰੀਬਿਊਟ ਕਰਨੀ ਸੀ ਡਰੱਗ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਨਾਲ ਇੱਕ ਪਿਸਟਲ ਵੀ ਬਰਾਮਦ ਕੀਤਾ ਪੁਲਿਸ ਨੇ। ਹੁਣ DGP ਸਾਹਿਬ ਨੇ ਜਿਹੜੇ ਪੰਜਾਬ ਦੇ ਗੌਰਵ ਯਾਦਵ, ਉਹਨਾਂ ਨੇ ਅੰਮ੍ਰਿਤਸਰ ਦੀ ਪੁਲਿਸ ਨੂੰ ਵਧਾਈ ਵੀ ਦਿੱਤੀ ਹੈ। ਉਹਨਾਂ ਇਹ ਵੀ ਦੱਸਿਆ ਕਿ ਜਿਹੜਾ ਸਮਗਲਰ ਹੈ ਹਿੰਦੁਸਤਾਨ ਦਾ, ਭਾਰਤ ਦਾ ਰਹਿਣ ਵਾਲਾ ਸਿਮਰਨਜੀਤ ਸਿੰਘ ਉਰਫ ਸਿਮਰ ਮਾਨ, ਇਹ ਪਿੰਡ ਗੱਗੜਮਲ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ, ਤੇ ਆਈਸ ਡਰੱਗ ਦੀ ਖੇਪ ਹੈ ਜਿਹੜੀ ਉਹ ਜ਼ਬਤ ਕਰ ਲਈ ਹੈ ਤੇ ਨਾਲ ਦੀ ਨਾਲ ਪਿਸਤੌਲ ਵੀ ਜਿਹੜਾ ਬਰਾਮਦ ਕੀਤਾ ਗਿਆ। ਹੁਣ ਤੁਸੀਂ ਦੇਖੋ, ਇਹ ਵੀ ਪਤਾ ਲੱਗਿਆ ਵੀ ਇਹਦੇ ਜਿਹੜੇ ਸੰਬੰਧ ਹੈ ਨਾ ਜੀ, ਪਾਕਿਸਤਾਨ 'ਚ ਬੈਠੇ ਆ ਤਸਕਰ ਪਠਾਨ ਤੇ ਅਮੀਰ, ਉਹਦੇ ਸੰਪਰਕ ਸਨ ਤੇ ਡਰੋਨ ਦੇ ਰਾਹੀਂ ਜਿਹੜੇ ਆ ਹਥਿਆਰ ਹਿੰਦੁਸਤਾਨ 'ਚ ਸਮਗਲ ਕਰਦੇ ਆ, ਨਾਲ ਨਾਲ ਨਸ਼ਾ ਸਮਗਲ ਕਰਦੇ ਨੇ। ਇਹ ਛੇਹਰਟੇ ਏਰੀਏ 'ਚ ਕਾਬੂ ਕੀਤਾ ਤੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਜਿਹੜੇ ਗੁਰਪ੍ਰੀਤ ਸਿੰਘ ਭੁੱਲਰ ਹੈ, ਉਹਨਾਂ ਨੇ ਅੱਜ ਇਹਦੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਵੀ ਕੀਤੀ, ਬਹੁਤ ਡਿਟੇਲ ਵੀ ਦੱਸੀ ਹੈ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਆਈਸ ਲਿਆਂਦੇ ਸੀਗੇ। ਕਹਿੰਦੇ ਅਗਲੀ ਪੁੱਛਗਿੱਛ ਜਾਰੀ ਹੈ। ਹੁਣ ਦੇਖੋ, ਪੁਲਿਸ ਨੇ ਵਧੀਆ ਕੰਮ ਕੀਤਾ ਹੈ, ਪਰ ਇਹ ਤੁਸੀਂ ਦੇਖੋ ਵੀ ਇਹ ਮੁੜਦੇ ਨਹੀਂ ਜਿੰਨੇ ਵੀ ਡਰੱਗਸ ਕਾਰੋਬਾਰੀ ਹੈ। ਅਸੀਂ ਤੇ ਵਾਰ-ਵਾਰ ਮਾਨਯੋਗ ਅਦਾਲਤ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਇੱਕ ਵਾਰੀ ਐਸੇ ਮਾਮਲੇ 'ਚ ਅੰਦਰ ਜਾਂਦਾ, ਉਹਨੂੰ ਜ਼ਮਾਨਤ ਕਿਉਂ ਦਿੰਦੇ ਹੋ? ਵਾਰ-ਵਾਰ ਜਦੋਂ ਜ਼ਮਾਨਤ ਮਿਲਦੀ, ਉਹਦਾ ਡਰ ਨਹੀਂ। ਤੁਸੀਂ ਬੱਚੇ ਨੂੰ ਕਹਿੰਦੇ ਵੀ ਕੋਈ ਅਪਰਾਧ ਕਰਕੇ ਆਂਦਾ, ਉਹ ਗਲਤ ਕੰਮ ਕਰਕੇ ਆਂਦਾ, ਬੱਚੇ ਨੂੰ ਤੁਸੀਂ ਸਜ਼ਾ ਨਾ ਨਾ ਦਿਓ, ਉਹ ਅਗਲੀ ਵਾਰ ਉਸ ਤੋਂ ਵੱਡਾ ਕੰਮ ਕਰਕੇ ਆਏਗਾ। ਇਸ ਕਰਕੇ ਇਹਨਾਂ ਨੂੰ ਵਾਰ-ਵਾਰ ਜ਼ਮਾਨਤਾਂ ਨਹੀਂ ਦੇਣੀਆਂ ਚਾਹੀਦੀਆਂ। ਇਹ ਜਿਹੜੇ ਸਮਾਜ ਲਈ ਕਲੰਕ ਨੇ। ਵੈਸੇ ਤੇ ਬਹੁਤ ਸਾਰੇ ਸਮਗਲਰਾਂ ਦੀਆਂ ਪ੍ਰਾਪਰਟੀਆਂ ਸੀਲ ਕੀਤੀਆਂ ਸਰਕਾਰ ਨੇ, ਪਰ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ।
ਪਰ ਸਰ, ਜੇ ਮੈਂ ਇਹਦੇ ਉੱਤੇ ਗੱਲ ਕਰਨਾ ਚਾਹਾਂ ਇਸੇ ਡਰੱਗਸ ਦੇ ਉੱਪਰ ਹੀ, ਪਰ ਇੱਥੇ ਇਹ ਵੀ ਤਾਂ ਗੱਲ ਆ ਜਾਂਦੀ ਕਿ ਸਾਡੇ ਕੋਲ ਇੱਥੇ ਸਾਡੀ ਯੂਥ ਕੋਲੇ ਜੌਬਸ ਨਹੀਂ ਹੈ, ਕੰਮ ਨਹੀਂ ਹੈ ਕਿਸੇ ਚੀਜ਼ ਨੂੰ ਲੈ ਕੇ।
ਇਹਦਾ ਮਤਲਬ ਇਹ ਥੋੜੀ ਹੈ ਕਿ ਵੀ ਬਈ ਯੂਥ ਡਰੱਗਸ ਲੈਣ ਲੱਗ ਜਾਏ।
ਹਾਂ, ਪਰ ਲੇਕਿਨ ਉਹਨਾਂ ਨੂੰ ਕੋਈ ਰਾਹ ਹੀ ਨਹੀਂ ਲੱਭਦਾ ਹੈਗਾ, ਉਹ ਫਿਰ ਜਾਂ ਬਾਹਰ ਨੂੰ ਭੱਜਦੇ ਹੈਗੇ ਨੇ।
ਨਹੀਂ, ਉਹ ਅਲੱਗ ਦੇਖੋ, ਉਹ ਦੋ ਅਲੱਗ। ਬੇਰੁਜ਼ਗਾਰੀ ਦੇਖੋ, ਇਹ ਤੇ ਰਾਜਨੀਤੀ, ਤੁਸੀਂ ਨਾ ਉਹ ਵਾਲੀ ਗੱਲ ਕੀਤੀ, ਰਾਜਨੀਤਿਕ ਪਾਰਟੀਆਂ ਜਿਹੜੀਆਂ ਗੱਲ ਕਰਦੀਆਂ, ਉਹ ਕਹਿੰਦੇ ਵੀ ਬੇਰੁਜ਼ਗਾਰੀ ਖਤਮ ਹੋਏਗੀ ਤੇ ਫਿਰ ਨਸ਼ਾ ਮੁੱਕੇਗਾ। ਵੀ ਕਿਹਨੇ ਖਤਮ ਕਰਨੀ ਹੈ? ਨਾ ਤੁਸੀਂ ਖਤਮ ਕਰਨੀ ਬੇਰੁਜ਼ਗਾਰੀ, ਨਾ ਮੈਂ ਖਤਮ ਕਰਨੀ ਹੈ। ਅਸੀਂ ਸਵੇਰੇ ਅੱਜ ਐਪੀਸੋਡ ਕੀਤਾ ਵੀ ਸਕੂਲਾਂ ਦੇ ਹਾਲਾਤ ਵੇਖੋ ਤੁਸੀਂ ਕੀ ਆ, ਵੀ ਤੁਸੀਂ ਦੇਖੋ ਵੀ ਬੱਚਿਆਂ ਨੂੰ ਅੰਗਰੇਜ਼ੀ ABC ਨਹੀਂ ਪੜ੍ਹਨੀ ਆਉਂਦੀ, ਊੜਾ ਐੜਾ ਕੱਕਾ ਖੱਖਾ ਨਹੀਂ ਪੜ੍ਹਨਾ ਆਉਂਦਾ, ਜਮਾ ਘਟਾਓ ਨਹੀਂ ਕਰਨਾ ਆਉਂਦਾ, ਵੀ ਤੇ ਬਣੂਗਾ ਫਿਰ ਕੀ?
ਮੈਂ ਉਸੇ ਗੱਲ ਤੇ ਹੀ ਆ ਰਹੀ ਸੀਗੀ। ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹੂੰ।
ਮਤਲਬ ਇਹਦਾ ਮਤਲਬ ਇਹ ਥੋੜੀ ਨਾ ਕਿੰਨੇ ਇਹ ਦੇਖੋ ਰਾਜ ਕਿੰਨੇ ਕੀਤਾ, ਕਿੰਨੇ ਤੁਸੀਂ ਜੇ ਘਰ ਦੇ ਮੁਖੀਆ ਹੋ ਤੇ ਘਰ ਨੂੰ ਸੁਚਾਰੂ ਢੰਗ ਨਾਲ ਚਲਾਉਣਾ ਕਿੰਨੇ, ਉਹ ਤੁਹਾਡੀ ਜ਼ਿੰਮੇਵਾਰੀ ਹੈ।
ਹਾਂਜੀ। ਹੂੰ ਹੂੰ
ਜੇ ਮੈਂ ਘਰ ਦਾ ਮੁਖੀਆ ਵਾਂ ਤੇ ਮੇਰੇ ਆਪਣੇ ਘਰ ਨੂੰ ਚਲਾਉਣਾ ਮੇਰੀ ਜ਼ਿੰਮੇਵਾਰੀ ਹੈ ਵੀ ਠੀਕ ਢੰਗ ਨਾਲ ਚਲਾਉਣਾ।
ਹੂੰ ਹੂੰ ਹੂੰ
ਹੁਣ ਜੇ ਮੈਂ ਠੀਕ ਢੰਗ ਨਾਲ ਨਹੀਂ ਚਲਾ ਪਾਉਂਦਾ, ਇਹਦਾ ਮਤਲਬ ਮੇਰੀ ਨਲਾਇਕੀ ਹੈ, ਨਾਕਾਮੀ ਹੈ।
ਹੂੰ ਹੂੰ।
ਤੇ ਇਹ ਸਰਕਾਰਾਂ ਦੀ ਨਾਕਾਮੀ ਹੈ ਜਿਨ੍ਹਾਂ ਦੀ ਜ਼ਿੰਮੇਵਾਰੀ ਸੀਗੀ। ਆਪਣੇ ਨਿਆਣੇ ਤੇ ਇਹਨਾਂ ਨੇ ਬਾਹਰੋਂ ਪੜ੍ਹਾ ਲਏ ਸਾਰੇ।
ਬਿਲਕੁਲ ਬਿਲਕੁਲ।
ਦੇਖੋ, ਮੈਂ ਨਾਂ ਨਹੀਂ ਲੈਣਾ ਕਿਸੇ ਦਾ, ਤੇ ਪ੍ਰਾਈਵੇਟ ਸਕੂਲਾਂ 'ਚੋਂ ਪੜ੍ਹਾ ਲਏ, ਵੱਡੀਆਂ ਵੱਡੀਆਂ ਯੂਨੀਵਰਸਿਟੀਆਂ 'ਚ ਬਾਹਰੋਂ ਫੋਰਨ 'ਚੋਂ ਸਿੱਖਿਆ ਦਵਾਈ, ਤੇ ਇੱਥੇ ਦੇ ਨਿਆਣਿਆਂ ਨੂੰ ABC ਨਹੀਂ ਆਉਂਦੀ, ਕੋਈ ਟੀਚਰ ਹੈ ਨਹੀਂਗਾ।
ਹੂੰ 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 ਹੂੰ। ਬਿਲਕੁਲ।
ਜੇ ਹੁਣ ਮੈਥਸ ਵਾਲਾ ਟੀਚਰ ਤੁਸੀਂ ਉਹਨੂੰ ਹਿਸਟਰੀ ਪੜ੍ਹਾਉਣ ਲਾ ਦਿਓਗੇ, ਕੀ ਕਰੂਗਾ?
ਹੂੰ।
ਤੇ ਹਿਸਟਰੀ ਵਾਲੇ ਨੂੰ ਤੁਸੀਂ ਕਹੋਗੇ ਪੰਜਾਬੀ ਪੜ੍ਹਾ, ਜੀਓਗ੍ਰਾਫੀ ਵਾਲੇ ਨੂੰ ਕਹੋਗੇ ਅੰਗਰੇਜ਼ੀ ਪੜ੍ਹਾ, ਤੇ ਉਹ ਕਰੂਗਾ ਕੀ?
ਪੰਜਾਬੀ। ਹੂੰ।
ਤੇ ਬੇੜਾ ਗਰਕ ਤੇ ਅੱਗੇ ਹੀ ਕਰਤਾ ਇਹਨਾਂ ਨੇ।
ਉਹੀ ਨਾ, ਕਿਉਂਕਿ ਐਜੂਕੇਸ਼ਨ ਹੀ ਇੱਕ ਇਹੋ ਜਿਹੀ ਚੀਜ਼ ਹੈ, ਕਿਉਂਕਿ ਜੇ ਤਾਂ ਐਜੂਕੇਟ ਨਹੀਂ ਹੋਵਾਂਗੇ ਤਾਂ ਕੋਈ ਸਵਾਲ ਨਹੀਂ ਪੁੱਛਾਂਗੇ, ਕਿਉਂਕਿ ਉੱਥੇ ਬੱਚੇ ਨੂੰ ਆਪ ਨੂੰ ਲੱਗੇਗਾ ਕਿ ਹਾਂ, ਮੈਂ ਨਹੀਂ ਪੜ੍ਹਿਆ ਹੋਇਆ ਤਾਂ ਕਰਕੇ ਮੈਨੂੰ ਜੌਬ ਨਹੀਂ ਮਿਲੀ ਹੈ।
ਨਹੀਂ, ਇਸ ਕਰਕੇ ਦੇਖੋ ਇਹਨਾਂ ਨੇ ਜਿਹੜੀ ਹੈ ਨਾ ਐਜੂਕੇਸ਼ਨ ਖਤਮ ਕਰਤੀ ਵੀ ਨਾ ਐਜੂਕੇਟ ਹੋਣਗੇ, ਨਾ ਆਪਣੇ ਅਧਿਕਾਰਾਂ ਦੇ ਪ੍ਰਤੀ ਜਾਗਰੂਕ ਹੋਣਗੇ, ਨਾ ਸਾਨੂੰ ਸਵਾਲ ਪੁੱਛਣਗੇ।
ਬਿਲਕੁਲ ਬਿਲਕੁਲ ਬਿਲਕੁਲ
ਇਸ ਕਰਕੇ ਇਹਨਾਂ ਨੂੰ ਮੁਫਤ ਦੀ ਤੇ ਚੱਕਰ 'ਚ ਪਾਈ ਰੱਖਾਂਗੇ ਵੀ ਲਓ ਮੁਫਤ ਬੱਤੀ ਲਓ, ਮੁਫਤ ਆਟਾ ਲਓ, ਦਾਲ ਲਓ, ਪਾਣੀ ਲੈ ਲਓ, ਤੇ ਅਸੀਂ ਮਾਲ ਐਸ਼ ਕਰਾਂਗੇ।
ਬਿਲਕੁਲ ਸਰ। ਹਾਂਜੀ। ਹੂੰ।
ਤੁਸੀਂ ਦੇਖੋ ਸਰਕਾਰਾਂ ਘਾਟੇ 'ਚ ਚਲੀਆਂ ਗਈਆਂ।
ਬਿਲਕੁਲ ਸਰ। ਹੂੰ
ਸਰਕਾਰ ਦੇ ਉੱਤੇ, ਪੰਜਾਬ ਦੇ ਉੱਤੇ 3.5 ਲੱਖ ਕਰੋੜ ਦਾ ਕਰਜ਼ਾ ਹੋ ਗਿਆ, 2,500 ਕਰੋੜ ਦਾ ਕਰਜ਼ਾ ਇਹਨਾਂ ਨੇ ਹੁਣ ਲੈ ਲਿਆ।
ਹੂੰ ਹੂੰ
ਵੀ ਤੁਸੀਂ ਇਹ ਕੀ ਕਰ ਰਹੇ ਹੋ? ਵੀ ਹਵਾਈ ਜਹਾਜ਼ਾਂ ਦੀਆਂ ਸੈਰ ਤੁਸੀਂ ਤਾਂ ਨਹੀਂ ਕਰਦੇ ਸਰਕਾਰੀ ਖਾਤਿਆਂ ਦੇ ਵਿੱਚ? ਹਵਾਈ ਜਹਾਜ਼ ਦੇ ਸਰਕਾਰੀ ਖਾਤੇ 'ਚ ਤੁਸੀਂ ਤਾਂ ਨਹੀਂ 100 ਗਨਮੈਨ ਰੱਖਿਆ ਨਾ? ਤੁਹਾਡੇ ਪਰਿਵਾਰ ਨੇ ਤਾਂ 100 ਗਨਮੈਨ ਰੱਖਿਆ? ਤੁਹਾਨੂੰ ਕਿੰਨੀਆਂ ਗੱਡੀਆਂ ਮਿਲੀਆਂ? ਇਹ ਸਭ ਕੁਝ ਇਹਨਾਂ ਨੂੰ ਮਿਲਿਆ। ਲੋਕਾਂ ਦੇ ਟੈਕਸ ਦਾ ਪੈਸਾ ਜਿਹੜਾ ਡਿਵੈਲਪਮੈਂਟ ਤੇ ਖਰਚ ਹੋਣਾ ਚਾਹੀਦਾ ਸੀ, ਉਹ ਇਦਾਂ ਗੁਲਛੱਰੇ ਉਡਾਉਂਦੇ ਆ ਵੀ ਜਿਵੇਂ ਕਹਿੰਦੇ ਵੀ ਜੋ ਮਰਜ਼ੀ ਕਿਤੇ ਉਹਦਾ ਅਸੀਂ ਰਾਜ ਨਹੀਂ ਸੇਵਾ ਕਰਦੇ ਹਾਂ। ਸਰ, ਹਰ ਕੋਈ ਹੋਈ ਕਹਿੰਦਾ ਉਹ ਸੇਵਾ ਕਰਨੀ ਕਿ ਤੁਸੀਂ, ਅਸੀਂ ਕਹਿੰਦੇ ਆ ਵੀ ਇੱਥੇ ਪਿੰਗਲਵਾੜਾ ਹੈਗਾ, ਉੱਥੇ ਜਾਓ, ਕਦੀ ਸੇਵਾ ਕੀਤੀ ਜੇ? ਮਦਰ ਟੈਰੇਸਾ ਹੋਮ ਹੈ, ਵੀ ਕਦੀ ਸੇਵਾ ਕੀਤੀ ਉੱਥੇ ਜਾ ਕੇ? ਨਾ। ਸੇਵਾ ਰਾਜਨੀਤੀ 'ਚ ਹੀ ਰਹਿ ਕਰਨੀ ਹੈ, ਮੈਨੂੰ ਕੁਰਸੀ ਮਿਲੇਗੀ ਤੇ ਸੇਵਾ ਕਰਾਂਗਾ, ਨਹੀਂ ਤੇ ਰੱਬ ਹੀ
ਇਹਨਾਂ ਵਾਸਤੇ ਫਿਰ ਮੈਂ ਕਹਿ ਸਕਦੀ ਇੱਕ ਹੀ ਕਹਾਵਤ ਹੈਗੀ ਹੈ, ਮੁੜ ਮੁੜ ਅੰਨਾ ਵੰਡੇ ਰੇਵੜੀਆਂ ਆਪਣਿਆਂ ਨੂੰ ਹੀ।
ਆਪਣਿਆਂ ਨੂੰ।
ਤੇ ਇੱਥੇ ਸ਼ਾਇਦ ਉਹ ਕਹਾਵਤ ਬਹੁਤ ਜ਼ਿਆਦਾ ਢੁਕਵੀਂ ਹੈ ਤੇ ਬਿਲਕੁਲ।
ਹਾਂ, ਕਹਿ ਸਕਦੇ ਹੋ ਤੁਸੀਂ।
ਚਲੋ ਸਰ, ਅੱਗੇ ਚੱਲਦੇ ਹਾਂ। ਸਰ, ਅਕਾਲੀਆਂ ਦੀ ਪੰਜਾਬ ਬਚਾਓ ਰੈਲੀ ਉੱਪਰ ਸਿਆਸਤ ਹੋ ਰਹੀ ਹੈ।
ਦੇਖੋ, ਰੈਲੀ ਨਹੀਂ ਕਰ ਰਹੇ ਜੀ, ਇਹ ਰੈਲੀ ਯਾਤਰਾ ਕੱਢ ਰਹੇ ਹਨ। 1 ਫਰਵਰੀ ਤੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਜਾ ਰਹੀ। ਦੇਖੋ, ਇਸ ਵੇਲੇ ਜੋ ਹਾਲਾਤ ਅਕਾਲੀ ਦਲ ਦੇ ਹੋਏ ਨਾ 2022 ਦੇ ਵਿੱਚ, ਇੰਨੀ ਮਾੜੀ ਸਥਿਤੀ ਦੇ ਵਿੱਚ ਅਕਾਲੀ ਦਲ ਕਦੇ ਨਹੀਂ ਆਇਆ। ਹੁਣ ਲੋਕ ਸਭਾ ਇਲੈਕਸ਼ਨ ਨੇ, ਹੁਣ ਜੇ ਬੀਜੇਪੀ ਨਾਲ ਗੱਠਜੋੜ ਨਾ ਹੋਇਆ ਤੇ ਇੱਕ ਸੀ ਵੋਟਰ ਸਰਵੇ ਹੋਇਆ, 13 ਚੋਂ ਇਹਨਾਂ ਨੂੰ 0 ਤੋਂ 2 ਸੀਟਾਂ ਮਿਲ ਰਹੀਆਂ 13 ਲੋਕ ਸਭਾ ਚੋਂ। ਹੁਣ ਅਸਤਿਤਵ ਬਚਾਉਣਾ ਆਪਣੀ ਪਾਰਟੀ, ਜਦੋਂ ਇਲੈਕਸ਼ਨ ਆਉਂਦੇ, ਦੇਖੋ ਲੋਕ ਵੀ ਤਾਂ ਹੀ ਤੁਹਾਡੇ ਨਾਲ ਜੁੜੇ ਰਹਿੰਦੇ ਨੇ ਜੇ ਤੁਹਾਡੇ ਕੋਲ ਤਾਕਤ ਹੈ, ਨਹੀਂ ਤੇ ਸੱਤਾ ਬਦਲੀ ਤੇ ਜਿਹੜਾ ਮਾਫੀਆ ਪਹਿਲੀ ਸਰਕਾਰ ਸੀ ਉਹੀ ਮਾਫੀਆ ਹੁਣ ਚੱਲ ਰਿਹਾ, ਉਹ ਨਵੇਂ ਪਿਓ ਬਣਾ ਲੈਂਦੇ ਆਪਣੇ। ਹੁਣ ਇਹ ਦੇਖੋ ਸ਼ੁਰੂ ਕਰ ਰਹੇ ਨੇ, ਸੁਖਬੀਰ ਬਾਦਲ ਇਹਦੀ ਅਗਵਾਈ ਕਰਨੀ ਇਹਨਾਂ ਨੇ। ਹਰ ਰੋਜ਼ ਕਹਿੰਦੇ ਵੀ 2 ਵਿਧਾਨ ਸਭਾ ਹਲਕਿਆਂ 'ਚ ਯਾਤਰਾ ਜਾਏਗੀ ਤੇ 117 ਹਲਕਿਆਂ 'ਚ ਜਾਣੀ ਜੇ। ਤੇ ਇਹਨੂੰ ਲੈ ਕੇ ਕਹਿੰਦੇ ਵੀ ਆਮ ਆਦਮੀ ਪਾਰਟੀ ਵੱਲੋਂ ਜੋ ਕੀਤਾ ਗਿਆ ਨਾ ਪੰਜਾਬ ਦੇ ਨਾਲ ਧੱਕਾ, ਉਹਦੇ ਬਾਰੇ ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਹਰ ਜਿਹੜੀ ਹੈ ਫਰੰਟ ਤੇ ਫੇਲ ਹੋਈ ਹੈ। ਤੁਹਾਨੂੰ ਪਤਾ ਫਿਰ ਮਾਨ ਸਾਹਿਬ ਜਿਹੜੇ ਆ ਉਹ ਕਿਹੜੇ ਘੱਟ ਨੇ ਆਪਣੇ ਮੁੱਖ ਮੰਤਰੀ ਸਾਹਿਬ, ਉਹਨਾਂ ਨੇ ਨਾਲ ਹੀ ਕਹਿਤਾ ਕਿ 15 ਸਾਲ ਤੱਕ ਕਹਿੰਦੇ ਵੀ ਹਰ ਪਕਸ਼ ਤੋਂ ਪੰਜਾਬ ਨੂੰ ਲੁੱਟਿਆ ਅਕਾਲੀ ਦਲ ਨੇ। ਤੇ ਕਹਿੰਦੇ ਵੀ ਇਹ ਵੀ ਲੋਕਾਂ ਨੂੰ ਦੱਸੋ ਵੀ ਅਸੀਂ ਜਿਹੜਾ ਹੈ ਵੀ ਲੁੱਟਿਆ ਕਿੱਦਾਂ। ਹੁਣ ਤੁਸੀਂ ਕਹਿੰਦੇ ਇਲੈਕਸ਼ਨਾਂ ਤੋਂ ਪਹਿਲੇ ਜਿਹੜੀ ਹੈ ਯਾਤਰਾ ਕੱਢਣ ਜਾ ਰਹੇ ਹੋ, ਯਾਤਰਾ ਦਾ ਨਾਮ ਬਦਲ ਕੇ ਕਹਿੰਦੇ ਅਕਾਲੀ ਦਲ ਤੋਂ ਪੰਜਾਬ ਬਚਾ ਲਓ ਯਾਤਰਾ ਰੱਖਣਾ ਚਾਹੀਦਾ। ਤੇ ਕਹਿੰਦੇ ਇਹਦੀ ਮਾਫੀ ਅਕਾਲੀ ਦਲ ਬਾਅਦ ਚੋਂ ਮੰਗ ਲੂਗਾ। ਉਹ ਫਿਰ ਇਹਦੇ ਤੇ ਤੁਹਾਨੂੰ ਪਤਾ ਸਿਆਸਤ ਹੁੰਦੀ ਹੈ। ਬਿਕਰਮ ਸਿੰਘ ਮਜੀਠੀਆ ਨੇ ਵੀ ਜਿਹੜਾ ਫਿਰ ਇਹ ਤੋਂ ਆਪਣਾ ਇਹਦੇ ਤੇ ਬਿਆਨ ਦਿੱਤਾ, ਸੋਸ਼ਲ ਮੀਡੀਆ ਤੇ ਉਹਨਾਂ ਨੇ ਲਿਖਿਆ, ਸ਼੍ਰੋਮਣੀ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਕੱਢ ਰਿਹਾ। ਕਹਿੰਦੇ ਉਹ ਦੂਰ ਨਹੀਂ ਜਦੋਂ ਸਾਰੇ ਪੰਜਾਬੀ ਭਗਵੰਤ ਭਜਾਓ ਯਾਤਰਾ ਕੱਢਣਗੇ। ਪੰਜਾਬ ਦਾ ਇਤਿਹਾਸ ਉਹਨਾਂ ਲਿਖਿਆ ਵੀ ਕੁਰਬਾਨੀਆਂ ਨਾਲ ਭਰਿਆ, ਇਹ 'ਚ ਕੋਈ ਸ਼ੱਕ ਨਹੀਂ, ਪੰਜਾਬ ਦਾ ਇਤਿਹਾਸ ਕੁਰਬਾਨੀਆਂ ਨਾਲ ਭਰਿਆ। ਪੰਜਾਬੀ ਕਹਿੰਦੇ ਬਹਾਦਰ ਮਾਰਸ਼ਲ ਕੌਮ ਹੈ। ਪੰਜਾਬੀਆਂ ਕਹਿੰਦੇ ਦੇਸ਼ ਤੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਦੇਸ਼ ਦੀ ਆਜ਼ਾਦੀ ਲਈ ਪੰਜਾਬੀਆਂ ਨੇ ਦਿੱਤੀਆਂ ਤੇ ਭਗਵੰਤ ਕਹਿੰਦੇ ਉਸ ਪੰਜਾਬ ਦੇ ਉੱਤੇ ਹੁਣ ਆਪ ਦਾ ਜਿਹੜਾ ਦਿੱਲੀ ਮਾਡਲ ਲਾਗੂ ਕਰ ਰਿਹਾ।
ਕਹਿੰਦੇ ਵੀ ਪੰਜਾਬ ਨੂੰ ਮੁੱਖ ਮੰਤਰੀ ਸਾਹਿਬ ਨੇ ਦਿੱਲੀ ਦੇ ਹਵਾਲੇ ਕਰਤਾ ਹੈ। ਪੰਜਾਬ ਵਹਿੰਦੇ ਦੇਸ਼ ਨੂੰ ਰਸਤਾ ਵਿਖਾਉਂਦਾ ਹੈ ਤੇ ਭਗਵੰਤ ਮਾਨ ਨੇ ਪੰਜਾਬ ਨੂੰ ਦਿੱਲੀ ਅੱਗੇ ਸਰੈਂਡਰ ਕਰਤਾ। ਹੁਣ ਪੰਜਾਬ ਦਿੱਲੀਓਂ ਰਿਮੋਟ ਕੰਟਰੋਲ ਦੇ ਸਹਾਰੇ ਚੱਲ ਰਿਹਾ। ਹੁਣ ਇਸ ਤੋਂ ਪਹਿਲੇ ਸੁਖਬੀਰ ਬਾਦਲ ਨੇ ਆਖਿਆ ਵੀ ਕਿ ਮੁੱਖ ਮੰਤਰੀ ਭਗਵੰਤ ਮਾਨ ਪੰਜਾਬ ਨੂੰ ਹਰ ਪਾਸਿਓਂ ਤਬਾਹ ਕਰ ਦੇਣਾ ਚਾਹੁੰਦੇ ਆ। ਕਹਿੰਦੇ ਇਹਨਾਂ ਦੀ ਸਰਕਾਰ ਦੇ 3 ਸਾਲ ਬਚੇ ਆ ਤੇ ਉਹ ਨਾ ਹੋਵੇ ਜਿਵੇਂ ਅੱਜ ਵੀ ਸਵੇਰੇ ਬਾਜਵਾ ਸਾਹਿਬ ਨੇ ਆਖਿਆ ਵੀ ਇਹ ਕਰਜ਼ਦਾਰ ਕਰਕੇ ਜਾਣਗੇ ਬਹੁਤ। ਇਹ ਵੀ ਕਹਿ ਰਹੇ ਨੇ ਵੀ ਕਹਿੰਦੇ ਵੀ ਮੁੱਖ ਮੰਤਰੀ ਬਣਨਾ ਤੇ ਜ਼ਿੰਮੇਵਾਰੀ ਨੂੰ ਸੰਭਾਲਣਾ ਦੋਵੇਂ ਅੱਡ ਅੱਡ ਚੀਜ਼ਾਂ ਹੈ। ਚਲੋ ਇਹ ਸਿਆਸਤ ਹੈ, ਦੇਖੋ ਸਿਆਸਤਦਾਨਾਂ ਨੇ, ਹਰ ਪਾਰਟੀ ਨੇ ਆਪਣੀ ਗੱਲ ਕਰਨੀ ਹੈ ਵੀ ਅਸੀਂ ਬਹੁਤ ਚੰਗੇ ਆ, ਅਸੀਂ ਲੋਕਾਂ ਦੇ ਜਿਹੜੇ ਆ ਹਿੱਤਾਂ ਦੇ ਰਖਵਾਲੇ ਆ।
ਬਿਲਕੁਲ ਸਰ।
ਪਰ ਹਿੱਤ ਹੁੱਤ ਲੋਕਾਂ ਦੇ ਨਹੀਂ ਵੇਖਦੇ, ਆਪਣੇ ਵੇਖਦੇ ਜ਼ਿਆਦਾ।
ਸਰ, ਖਬਰ ਸਾਹਮਣੇ ਆਈ ਹੈ ਕਿ ਰਾਜਸਥਾਨ ਦੇ CM ਨੇ ਭਜਨ ਲਾਲ ਉਹਨਾਂ ਦੇ CM ਬਣਨ ਤੇ ਵਧਾਈ ਦੇਣ ਵਾਸਤੇ ਉੱਥੋਂ ਦੀ ਪੁਲਿਸ ਵੀ ਜਦੋਂ ਉਹਨਾਂ ਕੋਲ ਪਹੁੰਚੀ ਤਾਂ CM ਵੱਲੋਂ ਕਬੂਤਰ ਤੇ ਬਿੱਲੀ ਵਾਲੀ ਕਹਾਣੀ ਸੁਣਾਈ ਗਈ।
ਜੀ, ਦੇਖੋ ਜੀ, ਹੁਣ ਦੇਖੋ ਜਦੋਂ ਸਰਕਾਰ ਬਦਲੀ ਹੈ, ਨਵੇਂ ਮੁੱਖ ਮੰਤਰੀ ਸਾਹਿਬ ਬਣ ਗਏ ਹੈ, ਪਹਿਲੇ ਤੇ ਪਤਾ ਨਹੀਂ ਸੀਗਾ ਵੀ ਨਵੇਂ ਚਿਹਰਾ ਆ ਜਾਏਗਾ ਸਾਹਮਣੇ। ਭਜਨ ਲਾਲ ਸਾਹਿਬ ਮੁੱਖ ਮੰਤਰੀ ਬਣ ਗਏ, ਇਸ ਤੋਂ ਪਹਿਲੇ ਵਸੁੰਧਰਾ ਰਾਜੇ ਸਿੰਧੀਆ ਮੰਤਰੀ ਰਹੇ, CM ਰਹੇ ਨੇ। ਹੁਣ ਇਹ ਇੱਕ ਔਪਚਾਰਿਕਤਾ ਹੁੰਦੀ ਹੈ, ਜਦੋਂ ਕੋਈ ਨਵਾਂ ਮੁੱਖ ਮੰਤਰੀ ਆਉਂਦਾ, ਉਹਨੂੰ ਵੱਡੇ ਅਫਸਰ ਜਿਹੜੇ ਨਾ ਉਹਨਾਂ ਨੂੰ ਸਨਮਾਨਿਤ ਕਰਨ ਚਲੇ ਜਾਂਦੇ ਆ। ਹੁਣ ਪੁਲਿਸ ਅਫਸਰ ਜਾਂਦੇ ਆ ਗੁਲਦਸਤਾ ਲੈ ਕੇ, ਉਹਨਾਂ ਨੂੰ ਸਨਮਾਨਿਤ ਕਰਦੇ ਆ ਤੇ ਜਦੋਂ ਸਨਮਾਨਿਤ ਕਰਦੇ ਥੋੜੀ ਦੇਰ ਉਹਨਾਂ ਨੂੰ ਫਿਰ ਉਹਨਾਂ ਨਾਲ ਗੱਲਬਾਤ ਔਪਚਾਰਿਕਤਾ ਹੁੰਦੀ ਹੈ। ਫਿਰ ਉਹਨਾਂ ਨੂੰ ਅਫਸਰਾਂ ਨੂੰ ਬਿੱਲੀ ਤੇ ਕਬੂਤਰ ਦੀ ਕਹਾਣੀ ਸੁਣਾਉਂਦੇ ਆ। ਜਦੋਂ ਅਫਸਰ ਸੁਣਦੇ ਨਾ ਵੀ CM ਸਾਹਿਬ ਇਹ ਕਹਾਣੀ ਸੁਣਾ ਰਹੇ, ਇਹਦਾ ਮਤਲਬ ਕੀ ਹੈ? ਉਹ ਕਹਿੰਦੇ ਵੀ ਇਹ ਗਲਤ ਫਹਿਮੀ 'ਚ ਨਾ ਰਿਹੋ ਵੀ ਕੋਈ ਉਹਨਾਂ ਨੂੰ ਵੇਖ ਨਹੀਂ ਰਿਹਾ। ਕਬੂਤਰ ਦੀ ਵਾਂਗੂ ਮੂਰਖ ਬਣਨ ਦਾ ਕਹਿੰਦੇ ਕੋਈ ਫਾਇਦਾ ਨਹੀਂ ਆ। ਕੌਣ ਕੀ ਕਰ ਰਿਹਾ ਇਹਦੀ ਸਾਰੀ ਖਬਰ ਉੱਪਰ ਤੱਕ ਹੋ ਜਾਂਦੀ ਹੈ। ਤੇ ਕਹਿੰਦੇ ਮੈਂ ਕੋਈ ਪੱਖਪਾਤ ਨਹੀਂ ਕਰਨਾ ਕਿਸੇ ਦੇ ਨਾਲ, ਜੋ ਸੱਚ ਆ ਲੋਕਾਂ ਦੀ ਸੇਵਾ ਕਰਨੀ ਹੈ, ਜਿਹੜੀਆਂ ਚੀਜ਼ਾਂ ਨੂੰ ਲੈ ਕੇ ਜਿਹੜੀ ਗਲਤ ਕੰਮ ਹੈ ਉਹ ਬਰਦਾਸ਼ਤ ਨਹੀਂ ਕੀਤੇ ਜਾਣਗੇ। ਹੁਣ ਬਿੱਲੀ ਕਬੂਤਰ ਦੀ ਕਹਾਣੀ ਹੈ ਕੀ? ਹੁਣ ਜਦੋਂ ਇਹ ਕਹਾਵਤ ਪੁਰਾਣੀ ਹੈ, ਕਹਿੰਦੇ ਵੀ ਜਦੋਂ ਬਿੱਲੀ ਤੇ ਕਬੂਤਰ, ਬਿੱਲੀ ਵੇਖ ਲੈਂਦੀ ਕਬੂਤਰ ਸਾਹਮਣੇ ਬੈਠਾ ਤੇ ਬਿੱਲੀ ਉਹਦਾ ਸ਼ਿਕਾਰ ਕਰਨ ਜਾਂਦੀ ਤੇ ਕਬੂਤਰ ਉੱਡਣ ਦੀ ਬਜਾਏ ਨਾ ਅੱਖਾਂ ਬੰਦ ਕਰ ਲੈਂਦਾ ਤੇ ਉਹ ਸਮਝਦਾ ਵੀ ਬਿੱਲੀ ਚਲ ਗਈ ਹੈ, ਹੈ ਨਹੀਂ ਇੱਥੇ। ਪਰ ਬਿੱਲੀ ਮਾਰ ਕੇ ਝਪੱਟਾ ਕਬੂਤਰ ਨੂੰ ਫੜ ਲੈਂਦੀ ਹੈ। ਤੇ ਫਿਰ ਕਬੂਤਰ ਜਿਹੜਾ ਉਹਦਾ ਕੀ ਹਾਲ ਆ ਫਿਰ ਦੇਖੋ ਨਾ, ਭੁੱਖ ਲੱਗੀ ਹੁੰਦੀ, ਬਿੱਲੀ ਕਬੂਤਰ ਨੂੰ ਛੱਡੂਗੀ ਥੋੜੀ, ਉਹ ਤੇ ਦਇਆ ਵਿਖਾਊਗੀ ਤੇ ਆਪ ਭੁੱਖੀ ਮਰੂਗੀ। ਜੇ ਦਇਆ ਵਿਖਾ ਕੇ ਉਹਨੂੰ ਛੱਡੂਗੀ। ਤੇ ਇਸ ਕਰਕੇ ਉਹਨਾਂ ਨੇ ਕਹਾਣੀ ਸੁਣਾਈ ਹੈ ਵੀ ਤੁਸੀਂ ਆਪਣਾ ਕੰਮ, ਆਪਣੀ ਜ਼ਿੰਮੇਵਾਰੀ ਠੀਕ ਢੰਗ ਨਾਲ ਨਿਭਾਇਓ। ਵੈਸੇ ਤੇ ਉਹਨਾਂ ਨੇ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਇੱਕ ਜਿਹੜੇ ਸੰਦੇਸ਼ ਦਿੱਤਾ ਅਫਸਰਾਂ ਨੂੰ ਵੀ ਜਿਹੜਾ ਜੇ ਗਲਤ ਕੰਮ ਕਰੋਗੇ ਤੇ ਰਹਿਮ ਦੀ ਉਮੀਦ ਨਾ ਰੱਖਿਓ। ਸਾਡੇ ਤੱਕ ਸਭ ਖਬਰਾਂ ਆਉਂਦੀਆਂ, ਜਿਹੜਾ ਬੰਦਾ ਲੋਕਾਂ ਨੂੰ ਨਿਆਂ ਨਹੀਂ ਦੇਗਾ, ਭ੍ਰਸ਼ਟਾਚਾਰ ਕਰੇਗਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਏਗੀ। ਇਹ ਸੰਦੇਸ਼ ਉਹਨਾਂ ਨੇ ਦੇਣ ਦੀ ਕੋਸ਼ਿਸ਼ ਕੀਤੀ ਹੈ।
ਤੇ ਸਰ, ਸਮਾਂ ਹੋ ਗਿਆ ਹੈ ਹੁਣ, ਤੇ ਇਜਾਜ਼ਤ ਲਈਏ।
ਇਜਾਜ਼ਤ ਲਈਏ ਆਪਾਂ।
ਤੇ ਤੁਹਾਨੂੰ ਸਾਡਾ ਸ਼ੋਅ ਕਿੱਦਾਂ ਦਾ ਲੱਗਿਆ ਹੈ ਤੇ ਇਸ ਦੇ ਲਈ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ।
ਧੰਨਵਾਦ, ਨਮਸਕਾਰ, ਸਤਿ ਸ਼੍ਰੀ ਅਕਾਲ।